ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK Academy Punjab ਤੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਵਾ ਕਿ ਜੋ ਕਿ ਹੁਣੇ-ਹੁਣੇ ਰੀਸੈਂਟਲੀ 2025 ਦੇ ਵਿੱਚ PCS ਦੀਆਂ 322 ਪੋਸਟਾਂ ਅਨਾਉਂਸ ਹੋਈਆਂ ਨੇ, ਉਹਦੇ ਲਈ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਕਿ ਜਿਹੜੇ PCS ਦੇ ਤਿਆਰੀ ਲਈ ਕਿਹੜੀ-ਕਿਹੜੀ ਅਸੀਂ ਬੁੱਕ ਲਿਸਟ ਫੋਲੋ ਕਰੀਏ, ਕੀ ਸਾਨੂੰ PCS ਭਰਨਾ ਚਾਹੀਦਾ ਕਿ ਨਹੀਂ ਭਰਨਾ ਚਾਹੀਦਾ, ਕਿਉਂਕਿ ਕੁਝ ਬੱਚੇ ਇੱਦਾਂ ਨੇ ਕਿ ਉਹਨਾਂ ਨੇ ਮੇਨ ਪਹਿਲਾਂ PCS ਬਾਰੇ ਕਦੇ ਮਤਲਬ ਕਿ ਉਹਨਾਂ ਨੂੰ ਸਿਲੇਬਸ ਬਾਰੇ ਵੀ ਨਹੀਂ ਉਹਦੇ ਬਾਰੇ ਪਤਾ ਅਤੇ ਨਾ ਹੀ ਉਹਦੇ ਐਗਜ਼ਾਮ ਨੇਚਰ ਬਾਰੇ ਪਤਾ ਕਿ ਕੀ ਕੀ ਹੁੰਦਾ ਉਹਦੇ ਵਿੱਚ। ਉਹ ਬੱਚੇ ਵੀ ਮੈਸੇਜ ਕਰ ਰਹੇ ਨੇ ਕਿ PCS ਨੂੰ ਲੈ ਕੇ ਬਹੁਤ ਜ਼ਿਆਦਾ ਉਹਨਾਂ ਨੂੰ ਕਨਫਿਊਜ਼ਨ ਹੋ ਰਹੀ ਹੈ ਕਿ ਕਿਹਦੀ ਅਸੀਂ ਤਿਆਰੀ ਕਰੀਏ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਦਾ ਜਿਹੜਾ PCS ਦਾ ਪੇਪਰ ਆ, ਉਹਦੇ 'ਚ 322 ਪੋਸਟਾਂ ਨੇ, ਠੀਕ ਆ। PCS ਜਿਹੜਾ ਐਗਜ਼ੀਕਿਊਟਿਵ ਬ੍ਰਾਂਚ, ਜਿਹਦੇ 'ਚ PCS level ਦੇ PCS ਬਣਦੇ ਨੇ, ਹੈ ਨਾ, ਅਤੇ ਡੈਪੂਟੀ ਸੁਪਰੀਡੈਂਟ ਪੁਲਿਸ, ਠੀਕ ਆ, DSP, ਤਹਿਸੀਲਦਾਰ, ETO ਹੋ ਗਏ, ਫੂਡ ਐਂਡ ਸਪਲਾਈ ਆਫੀਸਰ ਅਤੇ ਬਾਕੀ ਵੀ ਜਿਹੜੀਆਂ ਪੋਸਟਾਂ ਨੇ, ਇਹ ਸਾਰੀਆਂ ਇਹਦੇ ਵਿੱਚ ਹੈਗੀਆਂ ਨੇ। ਹੁਣ ਜੀ, ਇਹ ਸਭ ਤੋਂ ਪਹਿਲਾਂ ਤਾਂ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਗਰੁੱਪ A the post ਆ ਅਤੇ ਇਹਦਾ ਜਿਹੜਾ ਸੰਭਾਵਿਤ ਜਿਹੜੀ ਇਹਦੇ ਪ੍ਰੀ ਜਿਹੜਾ ਪੇਪਰ ਇਹਦੇ ਵਿੱਚ ਹੋਣਾ, ਕਿਉਂਕਿ ਇਹਦੇ ਵਿੱਚ ਇੱਕ ਪ੍ਰੀ ਹੋਣਾ, 2 ਨੰਬਰ 'ਤੇ ਮੇਨਸ ਪੇਪਰ ਹੋਣਾ ਜਿਹ 'ਚ ਆਨਸਰ ਰਾਈਟਿੰਗ ਹੋਊਗੀ, ਠੀਕ ਆ। ਇਹ MCQ based paper ਹੁੰਦਾ ਵਾ ਅਤੇ 3 ਨੰਬਰ ਦੇ ਉੱਤੇ ਤੁਹਾਡੀ ਇੰਟਰਵਿਊ ਹੋਊਗੀ, ਠੀਕ ਆ। ਹੁਣ ਦੇਖੋ ਜੀ, ਬਹੁਤ ਸਾਰੇ ਬੱਚੇ ਜਿਨ੍ਹਾਂ ਨੂੰ PCS ਬਾਰੇ ਅੱਜ ਤੋਂ ਪਹਿਲਾਂ ਕਦੇ ਪਤਾ ਵੀ ਨਹੀਂ ਸੀ ਕਿ ਇਹਦੇ ਵਿੱਚ ਕੀ ਆ ਕੀ ਨਹੀਂ, ਮੈਂ ਅੱਗੇ ਜਾ ਕੇ ਤੁਹਾਨੂੰ ਸਿਲੇਬਸ ਵੀ ਦਿਖਾ ਦਿੰਦਾ ਮੈਂ ਇਹਦੇ ਵਿੱਚ, ਤੁਸੀਂ ਵੈਸੇ ਪੜ੍ਹ ਲਿਆ ਹੋਏਗਾ। ਤਾਂ ਉਹ ਬੱਚੇ ਵੀ ਇਹ ਹੁਣ ਇਸ ਟਾਈਮ ਦੇ ਉੱਤੇ ਕੀ ਕਰ ਰਹੇ ਨੇ ਕਿ ਇਸ ਟਾਈਮ ਦੇ ਉੱਤੇ ਪਹਿਲਾਂ ਉਹ ਪਟਵਾਰੀ ਦੀ ਤਿਆਰੀ ਨੂੰ ਲੱਗੇ ਹੋਏ ਸੀ, ਹੈ ਨਾ, ਜਾਂ ਪਟਵਾਰੀ ਲਗਾ ਲਓ ਜਾਂ ਆਪਾਂ ਲਗਾ ਲਓ ਕਿ ਲੇਬਰ ਇੰਸਪੈਕਟਰ ਦਾ ਪੇਪਰ ਸੀ, ਖਜ਼ਾਨਾ ਅਫਸਰ ਦਾ ਪੇਪਰ ਨਿਕਲਿਆ ਹੋਇਆ ਨੇ ਵਾ, ਹੈ ਨਾ, ਅਤੇ ਸੀਨੀਅਰ ਅਸਿਸਟੈਂਟ ਜਿਹੜੀ ਮੋਸਟ ਇੰਪੋਰਟੈਂਟ ਪੋਸਟ ਆ, ਜਿਹਦੇ 'ਚ ਕਾਫੀ ਸਾਰੀਆਂ ਪੋਸਟਾਂ ਹੈਗੀਆਂ ਨੇ, ਦੋ ਤਿੰਨ ਡਿਪਾਰਟਮੈਂਟਾਂ, ਮਤਲਬ ਤਿੰਨ ਅਲੱਗ-ਅਲੱਗ ਭਰਤੀਆਂ ਇਹਦੀਆਂ ਚੱਲ ਰਹੀਆਂ ਨੇ, ਇਹਦੀ ਤਿਆਰੀ ਕਰ ਰਹੇ ਸੀ। ਤਾਂ ਇੱਕਦਮ ਬੱਚਿਆਂ ਦੇ ਮਨ ਦੇ ਵਿੱਚ ਕੀ ਆ ਰਿਹਾ ਕਿ 322 ਪੋਸਟਾਂ ਆ ਗਈਆਂ, ਹੁਣ ਤਾਂ ਅਸੀਂ ਸਿੱਧੇ ਆਫੀਸਰ ਲੈਵਲ ਦੀ ਇੱਕ 4-6 ਮਹੀਨੇ 'ਚ ਤਿਆਰੀ ਕਰ ਰਹੇ ਹਾਂ। ਕਿਉਂਕਿ ਬੱਚਿਆਂ ਨੂੰ ਕੀ ਕੀਤਾ ਜਾ ਰਿਹਾ, ਬਹੁਤ ਸਾਰੇ ਚੈਨਲਾਂ ਦੇ ਉੱਤੇ ਮੈਂ ਦੇਖ ਰਿਹਾ, ਸਾਰਿਆਂ ਦੇ ਨਹੀਂ ਮੈਂ ਕਹਿ ਰਿਹਾ ਵਾ, ਬਹੁਤ ਸਾਰੇ ਚੈਨਲਾਂ ਦੇ ਉੱਤੇ ਕਿਹਾ ਜਾ ਰਿਹਾ ਕਿ 4 ਮਹੀਨੇ ਦੇ ਵਿੱਚ ਇੱਦਾਂ ਦੇ ਥੰਬਨੇਲ ਲਗਾਏ ਹੋਏ ਕਿ 4 ਮਹੀਨੇ 'ਚ PCS ਕਿਵੇਂ ਬਣੀ ਹੈ, 6 ਮਹੀਨੇ 'ਚ PCS ਕਿਵੇਂ ਬਣੀ ਹੈ, 8 ਮਹੀਨੇ 'ਚ PCS ਕਿਵੇਂ ਬਣੀ ਹੈ, ਠੀਕ ਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਇਹ ਲੰਬਾ ਪ੍ਰੋਸੈਸ ਹੁੰਦਾ ਵਾ। ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਤੁਸੀਂ ਤਿਆਰੀ ਕਰਨ ਲੱਗੇ ਤਾਂ 4 ਮਹੀਨੇ 'ਚ ਤੁਸੀਂ PCS ਦਾ ਵੱਧ ਤੋਂ ਵੱਧ ਪ੍ਰੀਲੀਅਮ ਦਾ ਜਿਹੜਾ ਆਪਣਾ ਹੈਗਾ ਵਾ, ਹੈ ਨਾ, ਸਿਲੇਬਸ ਉਹੀ ਕਵਰ ਕਰ ਸਕਦੇ ਹੋ, ਉਹ ਵੀ ਜ਼ਿਆਦਾ ਤੋਂ ਜ਼ਿਆਦਾ ਮੈਂ ਕਹਿ ਰਿਹਾ ਵਾਂ। ਅਦਰਵਾਈਜ਼ ਜਿਹੜਾ ਇਹਦਾ ਮੇਨਸ ਦਾ ਪੇਪਰ ਹੋਣਾ ਵਾ, ਹੈ ਨਾ, ਜਾਂ ਇਹਦੇ ਵਿੱਚ ਇੰਟਰਵਿਊ ਹੋਣੀ ਆ, ਤਾਂ ਇਹ ਕਾਫੀ ਜ਼ਿਆਦਾ ਇਹਨਾਂ ਦਾ ਵਾਈਡ ਇਹਨਾਂ ਦਾ ਸਿਲੇਬਸ ਹੈਗਾ ਵਾ, ਜਿਹਦੇ ਲਈ ਤੁਸੀਂ ਮਤਲਬ ਕਿ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਚਾਹੀਦਾ। ਇਹ ਮੈਂ ਕਹਿ ਰਿਹਾ ਕਿ ਬਹੁਤ ਜ਼ਿਆਦਾ ਸਮਾਂ ਚਾਹੀਦਾ, ਕਿਉਂਕਿ ਜਿਹੜੇ ਬੱਚੇ PCS ਦੀ ਪਹਿਲਾਂ ਤੋਂ ਹੀ ਤਿਆਰੀ ਕਰ ਰਹੇ ਨੇ ਜਾਂ UPSC ਦੀ ਤਿਆਰੀ ਕਰ ਰਹੇ ਨੇ, ਹੈ ਨਾ, UPSC civil services ਦੀ ਤਿਆਰੀ ਕਰਦੇ ਰਹੇ ਨੇ ਜਾਂ ਇਹਦੇ ਨਾਲ ਮਿਲਦੇ ਜੁਲਦੇ ਜਿਹੜੇ ਪੇਪਰਾਂ ਦੀ ਤਿਆਰੀ ਕਰਦੇ ਨੇ, ਉਹਨਾਂ ਲਈ ਇਹ ਚੀਜ਼ ਥੋੜ੍ਹੀ ਸੌਖੀ ਹੋ ਜਾਂਦੀ ਹੈ ਕਿਉਂਕਿ ਉਹ ਸਿਲੇਬਸ ਦੇ ਗੋ ਥਰੂ ਹੋ ਰਹੇ ਨੇ ਜਾਂ ਹੋ ਚੁੱਕੇ ਨੇ। ਤੁਹਾਡੇ ਲਈ ਇੱਕਦਮ ਮਤਲਬ ਕਿ ਅੱਜ ਤੁਹਾਡੇ ਇੱਕ ਗਰੁੱਪ ਸੀ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋ, ਮਤਲਬ ਲੇਬਰ ਇੰਸਪੈਕਟਰ ਆਪਾਂ ਲਾ ਲਈਏ, ਤਾਂ ਉਹਦੀ ਤਿਆਰੀ ਕਰਦੇ ਪਏ ਹੋ, ਉਹਦੇ ਵਿੱਚ ਉਹਦਾ ਸਿਲੇਬਸ ਹੀ ਅਲੱਗ ਵਾ। ਤੁਸੀਂ ਸਿਰਫ GS ਦੇਖ ਰਹੇ ਹੋ, ਪਰ GS ਨੂੰ ਡਿਟੇਲ ਦੇ ਵਿੱਚ ਨਹੀਂ ਦੇਖ ਰਹੇ ਕਿ ਡਿਟੇਲ 'ਚ ਕੀ ਆ। ਡਿਟੇਲ ਦੇ ਵਿੱਚ ਨਾ ਤੁਸੀਂ PCS ਦਾ ਜਿਹੜਾ 2020 'ਚ ਪੇਪਰ ਹੋਇਆ ਸੀ ਜਾਂ ਉਸ ਤੋਂ ਪਹਿਲਾਂ ਪੇਪਰ ਹੋਏ ਸੀ, ਉਹ ਪੇਪਰ ਕੱਢ ਕੇ ਦੇਖੋ ਕਿ ਉਹਦੇ ਵਿੱਚ ਉਹਨਾਂ ਨੇ ਕੀ ਕੀ ਪੁੱਛਿਆ ਹੋਇਆ ਵਾ। ਕੀ ਤੁਸੀਂ ਉਹ ਵਾਲਾ ਜਿਹੜੇ ਸਿਲੇਬਸ ਆ, ਸਿਰਫ ਪ੍ਰੀਲਿਮ ਦਾ ਚੱਕ ਲਓ ਤੁਸੀਂ, ਮੇਨਸ ਵੀ ਨਹੀਂ ਕਹਿੰਦਾ ਮੈਂ ਤੁਹਾਨੂੰ, ਪ੍ਰੀਲਿਮਸ ਦਾ ਵੀ ਤੁਸੀਂ ਉਹਨੂੰ ਚੱਕ ਕੇ ਦੇਖੋ ਕਿ ਕਿਹੜੇ ਕਿਹੜੇ ਕੁਐਸਚਨ ਕਿੱਦਾਂ ਕਿੱਦਾਂ ਦੇ ਉਹਨਾਂ ਨੇ ਕਰੰਟ ਅਫੇਅਰ ਪੁੱਛੇ ਨੇ, GS ਦੇ ਵਿੱਚ ਕਿੰਨੇ ਉਹਨਾਂ ਨੇ ਡੀਪ ਕੁਐਸਚਨ ਪੁੱਛੇ ਹੋਏ ਨੇ। ਕੀ ਤੁਸੀਂ ਉਹ 4 ਮਹੀਨੇ 'ਚ ਕਵਰ ਕਰ ਸਕਦੇ ਹੋ, 3 ਮਹੀਨੇ 'ਚ ਕਵਰ ਕਰ ਸਕਦੇ ਹੋ? ਕਿਉਂਕਿ ਆਪਾਂ ਦੇਖਦੇ ਹਾਂ ਕਿ ਗਰੁੱਪ ਸੀ ਅਤੇ ਗਰੁੱਪ ਬੀ ਦੇ ਪੇਪਰ ਲਈ ਵੀ ਸਾਲ ਸਾਲ, 2-2 ਸਾਲ, 3-3 ਸਾਲ ਨਿਕਲ ਜਾਂਦੇ ਨੇ, ਹੈ ਨਾ। ਤਾਂ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਦੇਖਣਾ ਕਿ ਤੁਹਾਡਾ ਮੇਨ ਟਾਰਗੇਟ ਹੈ ਕੀ ਆ। ਜੇਕਰ ਤੁਸੀਂ ਪਹਿਲਾਂ ਤੋਂ ਮਤਲਬ PCS ਬਾਰੇ ਸੋਚਿਆ ਹੋਇਆ ਸੀ, ਇਹਦੇ ਸਿਲੇਬਸ ਦੇ ਥਰੂ ਤੁਸੀਂ ਜਾਣੂ ਹੈਗੇ ਹੋ, ਹੈ ਨਾ, ਤਾਂ ਤੁਸੀਂ ਇਹਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ 20% ਵੀ, ਮੈਂ ਕਹਿੰਦਾ 30% ਵੀ ਸਿਲੇਬਸ ਕਵਰ ਕੀਤਾ, ਫਿਰ ਵੀ ਤੁਸੀਂ ਇਹਦੇ ਲਈ ਜਾ ਸਕਦੇ ਹੋ, ਹੈ ਨਾ। ਪਰ ਜੇ ਮੇਨ ਤੁਹਾਡਾ ਜਿਹੜਾ ਟਾਰਗੇਟ ਪਹਿਲਾਂ ਬੀ ਅਤੇ ਸੀ ਦੇ ਮੁਤਾਬਕ ਤੁਸੀਂ ਤਿਆਰੀ ਕੀਤੀ ਆ, ਲਾਸਟ ਤੁਸੀਂ 6 ਮਹੀਨੇ ਤੋਂ ਤਿਆਰੀ ਕਰ ਰਹੇ ਹੋ ਜਾਂ ਅੱਜ ਤੁਸੀਂ ਤਿਆਰੀ ਕਰਨ ਲੱਗੇ ਹੋ, ਹੈ ਨਾ, ਤਾਂ ਉਹਦੇ ਵਿੱਚ ਇਹ ਚੀਜ਼ਾਂ ਨਾ ਬਹੁਤ ਜ਼ਿਆਦਾ ਡਿਫਰੈਂਟ ਵਾ। ਇਹਦਾ syllabus, nature of syllabus, nature of exam we different ਆ ਅਤੇ ਦੂਸਰਾ ਗਰੁੱਪ ਬੀ ਅਤੇ ਗਰੁੱਪ ਸੀ ਦਾ ਅਲੱਗ ਆ, ਠੀਕ ਆ। ਤਾਂ ਅੱਗੇ ਮੈਂ ਤੁਹਾਨੂੰ ਦਿਖਾ ਦਿੰਦਾ। ਤਾਂ ਜੀ ਇਹ ਪੋਸਟਾਂ ਵਗੈਰਾ ਨੇ, ਇਹ ਸਾਰਾ ਤੁਹਾਨੂੰ ਮੈਂ ਇੱਕ ਵਾਰ ਇਹਦਾ ਦੱਸ ਦਿੰਦਾ ਕਿ ਇਹਦੇ ਵਿੱਚ ਪਹਿਲੇ ਨੰਬਰ 'ਤੇ ਪ੍ਰੀ ਹੋਣਾ। ਚਲੋ ਇਹ ਮੈਂ ਤੁਹਾਨੂੰ ਕਹਿ ਦਿੰਦਾ ਕਿ ਹਾਂ, ਤੁਸੀਂ ਜਨਰਲ ਸਟੱਡੀ ਜੇਕਰ ਅੱਜ ਤੁਸੀਂ ਤਿਆਰੀ ਕਰਨ ਲੱਗੋਗੇ, CSET ਦੀ ਤੁਸੀਂ ਤਿਆਰੀ ਕਰੋਗੇ, ਇਹ ਕਰੋਗੇ, ਤਾਂ ਤੁਸੀਂ ਇਹਨੂੰ ਕਲੀਅਰ ਕਰ ਸਕਦੇ ਹੋ, ਕਿਉਂਕਿ ਬੱਚੇ ਕੈਪੇਬਲ ਹੁੰਦੇ ਨੇ, ਬੱਚਿਆਂ ਦਾ ਅੰਡਰਸਟੈਂਡਿੰਗ ਉਸ ਅਕੋਰਡਿੰਗ ਹੁੰਦੀ ਆ ਕਿ ਪ੍ਰੀਲਿਮ ਤੱਕ ਉਹ ਆਰਾਮ ਨਾਲ ਜਾ ਸਕਦੇ ਨੇ ਜੇਕਰ ਉਹ ਵਧੀਆ ਤਿਆਰੀ ਉਹਨਾਂ ਦੀ ਹੈਗੀ ਆ। ਪਰ ਕੀ ਤੁਸੀਂ ਆਪਣੇ ਆਪ ਨੂੰ ਸੋਚਣਾ, ਮੇਰੇ ਕਹੇ ਤੋਂ ਨਹੀਂ ਕਹਿ ਰਿਹਾ ਮੈਂ, ਤੁਸੀਂ ਆਪਣੇ ਆਪ ਨੂੰ ਸੋਚਣਾ ਕੀ ਤੁਸੀਂ ਮੇਨਸ ਲੈਵਲ ਦੀ ਤਿਆਰੀ ਉਹ ਕੀਤੀ ਆ, ਕੀ ਤੁਹਾਡੀ ਆਨਸਰ ਰਾਈਟਿੰਗ ਸਕਿੱਲ ਹੈਗੀ ਆ, ਤਾਂ ਹੀ ਤੁਸੀਂ ਇਹ ਪੇਪਰ ਨੂੰ ਜਾਇਓ, ਕਿਸੇ ਹੋਰ ਨੂੰ ਛੱਡ ਕੇ। ਜੇ ਅੱਜ ਮਤਲਬ ਮੈਂ ਇਹ ਕਹਿ ਰਿਹਾ ਕਿ ਗਰੁੱਪ ਬੀ ਅਤੇ ਸੀ ਦਾ ਕੋਈ ਵੀ ਪੋਸਟ ਨਹੀਂ ਹੁੰਦੀ, ਹੈ ਨਾ, ਮਤਲਬ ਕੋਈ ਵੀ ਅੱਗੇ ਪੇਪਰ ਨਹੀਂ ਹੋਣਾ, ਤਾਂ ਮੈਂ ਤੁਹਾਨੂੰ ਕਹਿ ਦਿੰਦਾ ਕਿ ਤੁਸੀਂ ਇਹਨੂੰ ਭਰੋ, ਕੁਛ ਤਾਂ ਕਰੋ ਨਾ ਆਪਣਾ। ਅੱਗੇ ਤੁਸੀਂ UPSC ਹਰੇਕ ਸਾਲ ਹੁੰਦਾ, ਤੁਸੀਂ ਉਹਦੀ ਤਿਆਰੀ ਕਰੋ, ਕਿਉਂਕਿ ਇਹਨਾਂ ਦਾ ਵੀ ਨੇਚਰ ਆਫ ਐਗਜ਼ਾਮ ਜਿਹੜਾ ਹੈਗਾ ਉਹ ਸੇਮ ਆ PCS ਅਤੇ UPSC ਦਾ। ਆਪਾਂ ਦੇਖਦੇ ਹਾਂ ਥੋੜ੍ਹਾ ਬਹੁਤ ਫਰਕ ਆ ਨਾ, ਪੰਜਾਬੀ ਭਾਸ਼ਾ ਦਾ ਫਰਕ ਆ, ਥੋੜ੍ਹੇ ਬਹੁਤ ਸਿਲੇਬਸ ਦਾ ਵੀ ਫਰਕ ਹੈਗਾ ਵਾ, ਪਰ ਜ਼ਿਆਦਾ ਨਹੀਂ ਗਾ, ਮਤਲਬ 70-30 ਆਪਾਂ ਕਹਿ ਸਕਦੇ ਹਾਂ, ਹੈ ਨਾ। ਤਾਂ ਮੇਨ ਚੀਜ਼ ਇਹੀ ਆ ਕਿ ਤੁਸੀਂ ਦੇਖਣਾ ਵਾ ਕਿ ਤੁਹਾਡਾ ਮੇਨ ਟਾਰਗੇਟ ਹੈ ਕਿਹੜਾ ਵਾ, ਕੀ ਤੁਸੀਂ ਸਮਾਂ ਦੇ ਸਕਦੇ ਹੋ ਸਾਲ 2 ਸਾਲ। ਚਲੋ ਅੱਜ ਮੰਨ ਲਓ ਤੁਸੀਂ ਤਿਆਰੀ ਕਰਨ ਲੱਗ ਗਏ, ਹੈ ਨਾ, ਅਤੇ ਅੱਗੇ ਅਗਲੇ ਸਾਲ UPSC ਹੋਣਾ ਵਾ, ਹੈ ਨਾ, ਸਿਵਲ ਸਰਵਿਸਿਜ਼ ਦਾ ਹੋਣਾ, ਇਸ ਸਾਲ ਹੋਣਾ, ਤਾਂ ਤੁਹਾਡੇ ਟਾਰਗੇਟ ਦੇ ਉੱਤੇ ਮੇਨ ਡਿਪੈਂਡ ਕਰਦਾ। ਇਸ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਨਾ ਸੋਚਣ ਲੱਗ ਜਾਓ ਕਿ ਅੱਜ ਤੁਸੀਂ ਹੁਣ ਇਸ ਟਾਈਮ ਸੀਨੀਅਰ ਅਸਿਸਟੈਂਟ ਦੀ ਤਿਆਰੀ ਕਰਦੇ ਪਏ ਹੋ ਤਾਂ ਇੱਕਦਮ ਤੁਸੀਂ PCS level ਦੇ ਉਹ ਵਾਲਾ ਪੜ੍ਹਨ ਬਹਿ ਜਾਓਗੇ, ਤਾਂ ਤੁਸੀਂ ਗਰੁੱਪ B ਤੇ ਗਰੁੱਪ C ਦੇ ਜਿਹੜੇ ਜਿਹਦੀ ਤੁਸੀਂ 70% ਵੀ ਤਿਆਰੀ ਕਰ ਚੁੱਕੇ ਹੋ, ਤਾਂ ਇਹਦੇ ਵਿੱਚ ਤੁਸੀਂ ਕਾਫੀ ਜ਼ਿਆਦਾ ਪਿੱਛੇ ਰਹਿ ਜਾਓਗੇ। ਤਾਂ ਕਿਉਂਕਿ ਤੁਸੀਂ ਦੇਖਿਆ ਕਿ ਸਮਝਦਾਰ ਬੱਚੇ ਜਿਹੜਾ ਇਸ ਟਾਈਮ ਤਿਆਰੀ ਕਰ ਰਹੇ ਨੇ, ਗਰੁੱਪ B ਦੀ ਲਾ ਲਈਏ ਚਾਹੇ C ਦੀ ਲੈ ਲਈਏ, ਉਹਨਾਂ ਲਈ ਇਹ ਉਹ ਸੀਨੀਅਰ ਅਸਿਸਟੈਂਟ ਹੋ ਗਿਆ ਜਾਂ ਦੂਸਰੇ ਹੋ ਗਏ, ਉਹ ਪੇਪਰਾਂ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ ਅਗਲੇ ਆਉਣ ਵਾਲੇ ਪੇਪਰਾਂ 'ਚ ਹਾਰਡ ਰਹਿਣ ਵਾਲਾ। ਗਰੁੱਪ A 'ਚ ਤਾਂ ਚਲੋ ਹੈਗਾ ਹੀ ਆ ਨਾ PCS ਦੇ ਵਿੱਚ, ਕਿਉਂਕਿ ਜਿਹੜੇ ਬੱਚੇ UPSC ਤਿਆਰੀ ਕਰ ਰਹੇ ਆ, PCS ਦੀ ਪਹਿਲਾਂ ਤੋਂ ਤਿਆਰੀ ਕਰ ਰਹੇ ਆ, ਤਾਂ ਉਹ ਆਲਮੋਸਟ ਇਹਦੇ ਵਿੱਚ ਸਾਰੇ ਬੱਚੇ ਪੂਰਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਲਾਸਟ 2-2 3-3 ਸਾਲਾਂ ਤੋਂ ਸਿਰਫ ਇਸ ਪੇਪਰ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ PCS ਆਵੇ, ਕਦੋਂ UPSC ਆਵੇ ਤੇ ਅਸੀਂ ਇਹਨਾਂ ਦਾ ਮਤਲਬ ਕਿ ਪੇਪਰ ਦੇ ਵਿੱਚ ਇਹਦੇ ਵਿੱਚ ਕੰਪੀਟ ਕਰੀਏ, ਠੀਕ ਆ। ਹੁਣ ਇਹੀ ਚੀਜ਼ ਆ, ਤਾਂ ਇਹ ਸੀਗਾ ਆਪਣਾ ਪ੍ਰੀ, ਠੀਕ ਆ। ਤਾਂ ਹੁਣ ਆ ਗਿਆ ਮੇਨਸ। ਮੇਨਸ ਦੇ ਵਿੱਚ ਦੇਖੋ, ਹੁਣ ਇਹਦੇ ਵਿੱਚ ਸਿਰਫ ਆਪਾਂ ਇਸ ਤਰ੍ਹਾਂ ਦੇ ਰਹੇ ਪੰਜਾਬੀ ਇਨ ਗੁਰਮੁਖੀ ਸਕ੍ਰਿਪਟ, ਇਹ 100 ਨੰਬਰਾਂ ਦਾ ਆਉਣਾ, ਇੰਗਲਿਸ਼ ਆਉਣਾ, ਐਸੇ ਆਉਣਾ, ਜਨਰਲ ਸਟੱਡੀ। ਇਹ 'ਚ ਸਿਰਫ ਹਿਸਟਰੀ, ਜੀਓਗ੍ਰਾਫੀ, ਸੁਸਾਇਟੀ ਦੇਖ ਰਹੇ ਹਾਂ, ਪਰ ਇਹ 'ਚ ਕੁਐਸਚਨ ਦੇਖਿਓ ਤੁਸੀਂ ਕਿੱਦਾਂ ਦੇ ਪੁੱਛੇ ਜਾ ਰਹੇ ਆ ਤੇ ਕਿਹੜਾ ਉਹਨਾਂ ਦਾ ਲੈਵਲ ਆ ਉਹਨਾਂ ਦਾ, ਕਿ ਕੀ ਪੁੱਛਣਾ ਚਾਹੁੰਦੇ ਨੇ ਉਹ। ਪੁਰਾਣੇ ਪੇਪਰ ਤੁਹਾਨੂੰ ਨੈੱਟ ਦੇ ਉੱਤੇ ਸਰਚ ਕਰੋਗੇ ਤਾਂ ਤੁਹਾਨੂੰ ਮਿਲ ਜਾਣਗੇ। ਹੁਣ ਦੇਖੋ ਜੀ, ਪੋਲਿਟੀ ਦੇ ਵਿੱਚ ਤੁਸੀਂ Indian Constitution, governance and international relation, ਇਹਨੂੰ ਤੁਸੀਂ ਦੇਖੋ ਤਾਂ ਸਹੀ ਨਾ ਕਿ ਇਹ ਗਰੁੱਪ B ਤੇ C ਦੇ ਪੇਪਰ ਤੇ ਗਰੁੱਪ A ਦਾ ਜਿਹੜਾ ਇਹ ਵਾਲੀ GK 'ਚ ਕਿੰਨਾ ਅੰਤਰ ਆ। ਚਾਹੇ ਤੁਸੀਂ ਪ੍ਰੀਲਿਮ ਦਾ ਹੀ ਦੇਖ ਲਓ, ਹਨਾ, ਤਾਂ ਇਕਨੋਮੀ ਹੋ ਗਈ, ਹਨਾ, ਸਾਇੰਸ ਐਂਡ ਟੈਕ ਹੋ ਗਿਆ, ਤਾਂ ਇਹਨਾਂ ਦੇ ਵਿੱਚ ਤੁਸੀਂ ਦੇਖਣਾ ਵਾ ਕਿ ਇਹਦੇ ਵਿੱਚ ਇਹ ਕੀ ਮੰਗ ਰਹੇ, ਕੀ ਕੀ ਇਹ ਪੁੱਛਣਾ ਚਾਹੁੰਦਾ। ਜਿਹੜੇ ਤਿਆਰੀ ਕਰ ਰਹੇ ਨੇ ਉਹਨਾਂ ਨੂੰ ਪਤਾ ਵਾ, ਉਹ ਆਲਰੇਡੀ ਇਹ ਚੀਜ਼ਾਂ ਦੀ ਰਿਸਰਚ ਕਰਕੇ ਬੈਠੇ ਨੇ, ਪੁਰਾਣੇ ਪੇਪਰ ਲਗਾ ਕੇ ਬੈਠੇ ਹੋਣਗੇ। ਤਾਂ ਮੇਰਾ ਤੁਹਾਨੂੰ ਇਹੀ ਸੁਜੈਸ਼ਨ ਆ ਕਿ ਤੁਸੀਂ ਸਿਰਫ ਕਿਸੇ ਦੇ ਪਿੱਛੇ ਲੱਗ ਕੇ PCS ਦੀ ਤਿਆਰੀ ਕਰਨ ਲਈ ਨਾ ਜਾਓ। ਸਿਰਫ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕੀ ਤੁਸੀਂ ਇਹ ਪੇਪਰ ਦੇਣਾ ਚਾਹੁੰਦੇ ਹੋ, ਕੀ ਤੁਸੀਂ PCS, ਕਿਉਂਕਿ ਹਰੇਕ ਬੱਚੇ ਨੂੰ ਹੁੰਦਾ, ਹੁਣ ਮੈਂ ਵੀ ਇਸ ਟਾਈਮ ਦੇ ਉੱਤੇ ਦੇਖਾਂ ਤਾਂ ਮੈਂ ਵੀ ਸੋਚੂੰਗਾ ਕਿ ਹਾਂ, ਗਰੁੱਪ A ਦੀ ਮੈਂ ਤਿਆਰੀ ਕਰਾਂ, ਪਰ ਕੀ ਤੁਹਾਡੇ ਕੋਲ ਉਹ ਟਾਈਮ ਹੈਗਾ? ਤੁਸੀਂ ਟਾਈਮ ਕੱਢ ਪਾ ਰਹੇ ਹੋ? ਚਾਹੇ ਤੁਸੀਂ ਕੋਈ ਜੌਬ ਕਰਦੇ ਪਏ ਹੋ, ਚਾਹੇ ਤੁਸੀਂ ਫ੍ਰੀ ਹੋ, ਕੀ ਤੁਸੀਂ ਓਨਾ ਸਮਾਂ ਕੱਢਦੇ ਪਏ ਹੋ ਕਿ ਨਹੀਂ ਕੱਢਦੇ ਪਏ, ਠੀਕ ਆ। ਤਾਂ ਇਹ ਸੋਚ ਕੇ ਹੀ ਤੁਸੀਂ ਜਾਇਓ। ਹਾਂ, ਤੁਸੀਂ ਆਪਣੀ ਨੌਲੇਜ ਵਧਾਉਣ ਲਈ ਜਾਂ ਤੁਸੀਂ ਇੱਕ ਤਰ੍ਹਾਂ ਨਾਲ ਉਹਦੇ ਲਈ ਤੁਸੀਂ ਦੇ ਸਕਦੇ ਹੋ, ਪੇਪਰ ਭਰ ਸਕਦੇ ਹੋ, ਜਾਣਾ ਚਾਹੀਦਾ, ਆਪਾਂ ਨੂੰ ਡਰਨਾ ਨਹੀਂ ਚਾਹੀਦਾ, ਕੰਪੀਟ ਕਰਨਾ ਚਾਹੀਦਾ। ਪਰ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਕੀ ਤੁਸੀਂ ਇਸ ਚੀਜ਼ ਦੇ ਨਾਲ ਕਿਸੇ ਦਾ ਤੁਹਾਡਾ ਕੋਈ ਇਹ ਨੁਕਸਾਨ ਤਾਂ ਨਹੀਂ ਕਿ ਗਰੁੱਪ B ਜਾਂ ਗਰੁੱਪ C ਦਾ ਮਤਲਬ ਕੋਈ ਵੀ ਪੇਪਰ ਤੁਹਾਡਾ ਕਿਤੇ ਇਸ ਰੀਜ਼ਨ ਕਰਕੇ ਕਿ ਤੁਸੀਂ ਇੱਕਦਮ PCS ਆਇਆ ਤਾਂ PCS ਦੀ ਤਿਆਰੀ ਤੁਸੀਂ ਕਰਨ ਲੱਗੇ, ਇਹਦੇ 'ਤੇ ਤਾਂ ਨਹੀਂ ਤੁਹਾਡਾ ਕੋਈ ਫਰਕ ਪੈ ਰਿਹਾ? ਇਹ ਚੀਜ਼ ਦੀ ਮੈਂ ਗੱਲ ਕਰਾਂ, ਕਿਉਂਕਿ ਗਰੁੱਪ ਇਹਦਾ ਸਿਲੇਬਸ ਤੇ ਇਹਦੇ ਸਿਲੇਬਸ ਦੇ ਵਿੱਚ ਮੈਂ ਫਿਰ ਤੋਂ ਕਹਾਂਗਾ ਕਿ ਜ਼ਮੀਨ ਅਸਮਾਨ ਦਾ ਫਰਕ ਆ। ਤਿਆਰੀ ਤੁਸੀਂ ਜੀ ਸਦਕੇ ਕਰੋ, ਗਰੁੱਪ ਏ ਦੀ ਕਰੋ, ਹੈ ਨਾ, ਤਾਂ ਪਰਮਾਤਮਾ ਤੁਹਾਡੀ ਜਿਹੜੀ ਮਿਹਨਤ ਨੂੰ ਉਹਨੂੰ ਭਾਗ ਲਾਵੇ ਤੇ ਮਤਲਬ ਆਪਾਂ ਤਾਂ ਇਹੀ ਦੁਆ ਕਰਦੇ ਹਾਂ ਕਿ ਤੁਸੀਂ ਵਧੀਆ ਲੈਵਲ ਦੀ ਪੋਸਟ ਦੇ ਉੱਤੇ ਜਾਓ, ਠੀਕ ਆ। ਪਰ ਕੀ ਤੁਸੀਂ ਇਸ ਟਾਈਮ ਦੇ ਉੱਤੇ ਜਿਹੜਾ ਤੁਹਾਡਾ ਮੇਨ ਟਾਰਗੇਟ, ਜਿਹੜਾ ਤੁਹਾਡਾ ਕੱਲ੍ਹ ਤੱਕ 31 ਦਸੰਬਰ ਤੱਕ ਤੁਹਾਡਾ main target senior assistant labour inspector 'ਤੇ ਉਹ ਸੀ, ਤੇ ਇੱਕਦਮ 3 ਤਰੀਕ ਨੂੰ, 2 ਤਰੀਕ ਨੂੰ ਤੁਹਾਡਾ PCS ਆ ਗਿਆ, ਤਾਂ ਇੱਕਦਮ ਤੁਹਾਡਾ ਟਾਰਗੇਟ ਕਿਤੇ ਇਹ ਤਾਂ ਨਹੀਂ ਬਣ ਗਿਆ, ਉਹ ਵੀ ਬਿਨਾਂ ਇਹਦੇ ਸਿਲੇਬਸ ਨੂੰ ਦਾ ਜਾਂ ਇਹਦੇ ਨੇਚਰ ਆਫ ਐਗਜ਼ਾਮ ਨੂੰ ਦੇਖੇ ਬਿਨਾਂ, ਸਟੱਡੀ ਕੀਤੇ ਬਿਨਾਂ? ਬਸ ਇਹ ਚੀਜ਼ ਦੇ ਉੱਤੇ ਮੇਨ ਰੱਖਣਾ, ਤੁਹਾਨੂੰ ਕੋਈ ਮੈਂ ਵੀ ਕਹੀ ਜਾਵਾਂ ਜਾਂ ਕੋਈ ਵੀ ਕਹੀ ਜਾਵੇ, ਉਹਦੇ ਪਿੱਛੇ ਨਾ ਲੱਗੋ। ਤੁਸੀਂ ਆਪਣੀ ਕੈਪੇਬਿਲਿਟੀ ਦੇਖੋ ਕਿ ਤੁਹਾਡੀ ਕੈਪੇਬਿਲਿਟੀ ਕੀ ਆ। ਹਰੇਕ ਬੱਚਾ ਜ਼ੀਰੋ ਤੋਂ ਸ਼ੁਰੂ ਕਰਦਾ, ਮੈਂ ਇਹ ਨਹੀਂ ਕਹਿੰਦਾ। ਹੁਣ ਮੈਂ ਤੁਹਾਨੂੰ ਆਪਣਾ ਇੱਕ ਕਿੱਸਾ ਦੱਸਦਾ ਵਾਂ। ਜਦੋਂ ਮੈਂ ਤਿਆਰੀ ਕਰਨ ਲੱਗਿਆ ਸੀ ਤਾਂ ਮੈਂ 2020 ਦੇ ਵਿੱਚ ਮੈਂ ਸੋਚ ਰਿਹਾ, ਮੈਂ ਪ੍ਰਾਈਵੇਟ ਜੋਬ ਕਰ ਰਿਹਾ, 2020 ਦੇ ਲਾਗੇ ਤਾਗੇ ਨਾ ਮੈਂ ਸੋਚ ਰਿਹਾ ਸੀ ਕਿ ਮੈਂ ਕਾਹਦੀ ਤਿਆਰੀ ਕਰਾਂ ਯਾਰ, ਬਈ ਮਤਲਬ ਪ੍ਰਾਈਵੇਟ ਜੋਬ ਦੇ ਵਿੱਚ ਤਾਂ ਇੱਦਾਂ ਵਾ ਇੱਦਾਂ ਵਾ, ਹੈ ਨਾ, ਵੀ ਮੈਂ ਗੌਰਮੈਂਟ ਜੋਬ ਦੀ ਤਿਆਰੀ ਕਰ ਲੈਂਦਾ। ਅਤੇ ਜਦੋਂ ਮੈਨੂੰ ਮਤਲਬ ਆਪਾਂ ਐਂ ਕਹਿ ਸਕਦੇ ਊੜਾ ਆੜਾ ਵੀ ਨਹੀਂ ਸੀ ਪਤਾ ਕਿ ਗੌਰਮੈਂਟ ਜੋਬ ਦੇ ਵਿੱਚ ਕੀ, ਗਰੁੱਪ ਬੀ ਅਤੇ ਸੀ ਤੱਕ ਦਾ ਨਹੀਂ ਸੀ ਪਤਾ। ਪਰ ਉਦੋਂ ਹੀ PCS ਦਾ ਨੋਟੀਫਿਕੇਸ਼ਨ ਆ ਗਿਆ ਸੀ ਗਰੁੱਪ ਏ ਦਾ, ਉਦੋਂ 2020 'ਚ ਆਇਆ ਸੀ, ਹੈ ਨਾ। ਇਸ ਤੋਂ ਪਹਿਲਾਂ 2020 'ਚ ਭਰਤੀ ਹੋ, ਕਿਉਂਕਿ 3-4 ਸਾਲ ਬਾਅਦ ਭਰਤੀ ਆਉਂਦੀ ਆ ਇਹ। ਜਦੋਂ ਆਇਆ ਤਾਂ ਮੈਂ ਵੀ ਦੇਖਣ ਲੱਗ ਗਿਆ ਵੀ ਹਾਂ ਯਾਰ, ਵੀ ਇਹਦੇ 'ਚ ਤਾਂ ਇਕੱਲੀ ਆਹੀ ਆ, GK ਹੀ ਆ, ਇਹਦੇ ਵਿੱਚ ਤਾਂ ਇਹੀ ਆ, ਹੈ ਨਾ। ਤਾਂ ਮੈਂ ਉਹ ਸਿਲੇਬਸ ਵਗੈਰਾ ਨੂੰ ਦੇਖਿਆ ਜਦੋਂ, ਤਾਂ ਮੈਂ ਥੋੜ੍ਹਾ ਮਤਲਬ ਇਹ ਚੀਜ਼ ਨੂੰ ਮੈਂ ਇਹ ਨਹੀਂ ਕਹਿੰਦਾ ਕਿ 10-15 ਦਿਨ ਮੈਂ ਕੋਸ਼ਿਸ਼ ਕੀਤੀ, ਮੈਂ ਦੇਖਿਆ ਪਹਿਲਾਂ ਇਹਦੀ ਚੰਗੀ ਤਰ੍ਹਾਂ ਸਟੱਡੀ ਕੀਤੀ। ਫਿਰ ਜਦੋਂ ਮੈਂ ਦੇਖਿਆ, ਮੈਨੂੰ ਲੱਗਿਆ ਕਿ ਇਹ ਬਹੁਤ ਜ਼ਿਆਦਾ ਡਿਫੀਕਲਟ ਚੀਜ਼ ਆ, ਜਿਹੜੀ ਕਿ ਮੇਰੇ ਕੋਲ ਉਸ ਟਾਈਮ ਦੇ ਉੱਤੇ ਇੰਨਾ ਸਮਾਂ ਨਹੀਂ ਸੀ, ਕਿਉਂਕਿ ਮੇਰੀ ਏਜ ਵੀ ਥੋੜ੍ਹੀ ਜ਼ਿਆਦਾ ਹੋ, ਕਿਉਂਕਿ ਹੁਣ ਜਿਹੜਾ ਬੱਚਾ 21 ਸਾਲ ਦਾ ਜਾਂ 22 ਸਾਲ ਦਾ, ਉਹ ਤਾਂ ਜੇਕਰ ਅੱਜ ਤਿਆਰੀ ਕਰਨ ਲੱਗ ਜਾਊਗਾ ਤਾਂ ਉਹਦੇ ਕੋਲ 4-5 ਸਾਲ, 6 ਸਾਲ, 28 ਸਾਲ ਤੱਕ ਵੀ ਉਹ ਬੱਚਾ ਇਹ ਨਹੀਂ ਕਹੂਗਾ ਕਿ ਹਾਂਜੀ ਠੀਕ ਆ ਯਾਰ, ਕੋਈ ਗੱਲ ਨਹੀਂ, ਮੈਨੂੰ 5 ਸਾਲ, 6 ਸਾਲ, 7 ਸਾਲ ਮੇਰੇ ਕੋਲ ਹੈਗੇ ਆ ਫਿਊਚਰ ਸੈੱਟ ਕਰਨ ਦੇ। ਪਰ ਜਿਹੜੇ ਬੱਚੇ ਦੀ ਉਸ ਟਾਈਮ ਦੇ ਉੱਤੇ ਮੇਰੀ 28 ਸਾਲ ਉਮਰ ਸੀਗੀ, ਹੈ ਨਾ, ਤਾਂ ਮੈਂ ਇਹ ਚੀਜ਼ ਸੋਚ ਰਿਹਾ ਸੀ ਕਿ 28-29 ਸਾਲ ਮੇਰੀ ਉਮਰ ਹੋ ਚੁੱਕੀ ਆ, ਕੀ ਮੈਂ ਇਹ ਪੇਪਰ ਦੇ ਪਿੱਛੇ ਮੈਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਅਤੇ ਇਹ ਵੀ ਚੀਜ਼ ਮੈਟਰ ਕਰਦੀ ਆ। ਇਸ ਟਾਈਮ ਦੇ ਉੱਤੇ ਤੁਹਾਡੀ ਏਜ ਵੀ ਮੈਟਰ ਕਰਦੀ ਆ। ਜਿਹੜੇ ਬੱਚੇ ਹੁਣੇ ਗ੍ਰੈਜੂਏਟ ਹੋ ਕੇ ਨਿਕਲੇ, ਉਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ ਤਿਆਰੀ, ਪਰ ਸਭ ਤੋਂ ਪਹਿਲਾਂ ਆਪਦਾ ਇਹ ਦੇਖੋ ਕਿ ਤੁਹਾਡੇ ਮਤਲਬ ਕਿ ਤੁਹਾਡੇ ਕੋਲ ਇੰਨਾ ਸਮਾਂ ਹੈਗਾ ਕਿ ਤੁਸੀਂ ਜ਼ਿਆਦਾ ਇੰਨਾ ਸਮਾਂ ਦੇ ਸਕਦੇ ਹੋ ਇਸ ਪੇਪਰ ਲਈ ਜਾਂ ਨਹੀਂ ਦੇ ਸਕਦੇ, ਠੀਕ ਆ। ਤਾਂ ਉਸ ਤੋਂ ਬਾਅਦ ਕੀ ਹੋਇਆ, ਫਿਰ ਮੈਂ ਦੇਖਿਆ ਕਿ ਕੋਈ ਹੋਰ ਪੇਪਰ ਦੇਖ ਲੈਂਦੇ ਹਾਂ ਆਪਾਂ, ਇਹਦੇ ਵਿੱਚ ਤਾਂ ਇਹਦਾ ਮੁਸ਼ਕਲ ਲੱਗਦਾ ਬਹੁਤ, ਇਹਦਾ ਤਾਂ ਮਤਲਬ ਕਿ ਡਿਫੀਕਲਟ ਜਿਹੜੇ ਤਿੰਨ ਫੇਸ ਚੱਲਦੇ ਨੇ, ਇੰਨਾ ਤਾਂ ਮੇਰੇ ਕੋਲ ਸਮਾਂ ਹੈ ਹੀ ਨਹੀਂ, ਹੈ ਨਾ। ਮੈਨੂੰ ਤਾਂ ਇਸ ਤਰ੍ਹਾਂ ਸੀ ਕਿ ਹਾਂਜੀ ਚਲੋ ਮੈਂ ਸਾਲ 2 ਸਾਲ ਤਿਆਰੀ ਕਰ ਲੂੰਗਾ, ਜੇ ਮੇਰਾ ਕੋਈ ਪੇਪਰ ਨਿਕਲ ਜਾਵੇ ਤਾਂ ਮੈਨੂੰ ਮਤਲਬ ਕਿ ਗੌਰਮੈਂਟ ਜੋਬ ਮਿਲ ਜਾਵੇ ਤਾਂ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਆ। ਫਿਰ ਮੈਂ ਰਿਸਰਚ ਵਗੈਰਾ ਕੀਤੀ, ਉਦੋਂ ਅਸਿਸਟੈਂਟ ਜੇਲ੍ਹ ਸੁਪਰੀਡੈਂਟ ਦਾ ਇੱਕ ਪੇਪਰ ਨਿਕਲਿਆ ਸੀ, ਪਰ ਉਸ ਟਾਈਮ ਦੇ ਉੱਤੇ ਉਹਦੀ ਮੈਕਸੀਮਮ ਏਜ ਸੀਗੀ 28 ਸਾਲ, ਅਤੇ ਮੈਂ ਉਹਦੇ ਵਿੱਚ ਸਿਰਫ ਕੁਛ ਟਾਈਮ ਦੇ ਹੀ ਮੈਂ ਓਵਰੇਜ ਹੋ ਰਿਹਾ ਸੀ, ਕਿਉਂਕਿ ਮੇਰੀ 28 ਸਾਲ ਤੋਂ ਥੋੜ੍ਹੀ ਜਿਹੀ ਉਮਰ ਜ਼ਿਆਦਾ ਸੀਗੀ ਉਦੋਂ। ਤਾਂ ਉਦੋਂ ਕੀ ਹੋਇਆ, ਉਹ ਮੈਂ ਨਹੀਂ ਭਰ ਸਕਿਆ। ਪਰ ਜਦੋਂ ਉਹ ਪੇਪਰ ਹੋਇਆ, ਸ਼ਾਇਦ ਮੈਨੂੰ ਚੰਗੀ ਤਰ੍ਹਾਂ ਨਹੀਂ ਯਾਦ ਕਿ 2021 ਦੇ ਜਨਵਰੀ 'ਚ ਜਾਂ ਫਰਵਰੀ 'ਚ ਹੋਇਆ ਸੀ ਉਹ ਪੇਪਰ। ਜਦੋਂ ਮੈਂ ਉਹ ਪੇਪਰ ਦੇਖਿਆ ਤਾਂ ਮੈਨੂੰ ਲੱਗਿਆ ਕਿ ਹਾਂਜੀ, ਇਹ ਜਿਹੇ ਪੇਪਰ ਦੀ ਮੈਂ ਤਿਆਰੀ ਜੇ ਮੈਂ ਅੱਜ ਤੋਂ ਸ਼ੁਰੂ ਕਰਾਂ ਤਾਂ ਮੈਂ ਇੱਕ ਸਾਲ ਦੇ ਵਿੱਚ, 6 ਮਹੀਨੇ 'ਚ, 8 ਮਹੀਨੇ 'ਚ ਮੈਂ ਇਹ ਤਿਆਰੀ ਕਰ ਸਕਦਾ। ਫਿਰ ਕੁਦਰਤੀ ਉਸ ਟਾਈਮ ਪੋਸਟਾਂ, ਕਿਉਂਕਿ ਸਰਕਾਰ ਦਾ ਲਾਸਟ ਦਿਨ ਸੀਗਾ, ਲਾਸਟ ਸਾਲ ਚੱਲ ਰਿਹਾ ਸੀ, ਤਾਂ ਉਹਨਾਂ ਨੇ ਕੀ ਕੀਤਾ ਉਸ ਟਾਈਮ ਦੇ ਉੱਤੇ ਤੁਰੰਤ ਉਹਨਾਂ ਨੇ ਪਟਵਾਰੀ ਦੀ ਜਿਹੜੀ ਸੀਗੀ ਪੋਸਟਾਂ ਦਾ ਬੜਾ ਮਤਲਬ ਚੱਲਿਆ ਸੀਗਾ, ਪਟਵਾਰੀ ਆਊਗੀ। ਫਿਰ ਮੈਂ ਪਟਵਾਰੀ ਦਾ ਪੇਪਰ ਦੇਖਿਆ ਕਿ ਪਟਵਾਰੀ ਦਾ ਪੇਪਰ ਪਿਛਲੀ ਵਾਰ ਕਿੱਦਾਂ ਦਾ। ਉਹਦੇ ਮੁਤਾਬਕ ਮੈਂ ਇੱਕ ਵਾਰ 2021 ਦੀ ਸਟਾਰਟਿੰਗ 'ਚ ਮੈਂ ਨਾ ਤਿਆਰੀ ਕਰਨੀ ਸ਼ੁਰੂ ਕਰਤੀ ਸੀਗੀ।
ਕਿ ਹਾਂ ਯਾਰ, ਹੁਣ ਮੈਨੂੰ ਤਿਆਰੀ ਕਰ ਦੇਣੀ ਚਾਹੀਦੀ ਆ ਸ਼ੁਰੂ ਵੀ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ ਦਾ ਸੀਗਾ ਕਿ ਹਾਂਜੀ ਤੁਸੀਂ ਇੰਨਾ ਜ਼ਿਆਦਾ ਹੈ ਨਾ ਪ੍ਰਾਈਵੇਟ ਜੋਬ ਵੀ ਕਰ ਰਹੇ ਹਾਂ ਆਪਾਂ, ਹਰੇਕ ਬੱਚੇ ਨੂੰ ਹੁੰਦਾ ਕਿ ਮੈਂ ਸਰਕਾਰੀ ਜੋਬ 'ਤੇ ਜਾਵਾਂ, ਹੈ ਨਾ। ਅਤੇ ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਤਿਆਰੀ ਕਰਨੀ ਸ਼ੁਰੂ ਕਰਤੀ 2021 ਦੇ ਵਿੱਚ। ਬਹੁਤ ਮੁਸ਼ਕਿਲ ਆਈ ਕਿਉਂਕਿ ਮੇਰਾ ਮੈਥ ਸਭ ਤੋਂ ਵੱਧ ਮੈਨੂੰ ਪ੍ਰੋਬਲਮ ਆ ਰਹੀ ਸੀ ਮੈਥ। ਅਤੇ ਉਸ ਟਾਈਮ ਦੇ ਉੱਤੇ ਮੈਨੂੰ ਇਹ ਸੀ ਕਿ ਮੈਂਸੂਰੇਸ਼ਨ ਵੀ ਆਉਂਦਾ ਸੀ, ਮੈਥ ਦਾ ਹੀ ਪਾਰਟ ਹੁੰਦਾ ਹੈ ਨਾ, ਕਿਉਂਕਿ ਪਹਿਲਾਂ ਪਿਛਲੇ ਪੇਪਰਾਂ 'ਚ ਮੈਂਸੂਰੇਸ਼ਨ ਆ ਰਿਹਾ ਸੀ, ਕਿਉਂਕਿ ਮੈਂਸੂਰੇਸ਼ਨ ਅਤੇ ਮੈਥ ਮੇਰਾ ਤੁਸੀਂ ਐਂ ਲਗਾ ਲਓ ਕਿ ਬਿਲਕੁਲ ਜ਼ੀਰੋ ਲੈਵਲ ਮੈਥ ਅਤੇ ਮੈਂਸੂਰੇਸ਼ਨ ਮੇਰਾ ਸੀਗਾ, ਹੈ ਨਾ। ਤਾਂ ਸਭ ਤੋਂ ਵੱਡੀ ਮੇਰੀ ਪ੍ਰੋਬਲਮ ਇਹੀ ਸੀ ਕਿ ਮੈਥ ਅਤੇ ਮੈਂਸੂਰੇਸ਼ਨ ਮੈਂ ਕਿੱਦਾਂ ਕਰਨਾ। ਅਤੇ 2 ਨੰਬਰ ਦੇ ਉੱਤੇ ਮੈਨੂੰ ਇੰਗਲਿਸ਼ ਦੇ ਵਿੱਚ ਦਿੱਕਤ ਸੀ, ਠੀਕ ਆ। ਸੋ ਕੋਈ ਦਿੱਕਤ ਨਹੀਂ ਹੈ ਨਾ ਜੇਕਰ ਆਪਣੀ ਪਹਿਲਾਂ ਤੋਂ ਸਟੱਡੀ, ਕਿਉਂਕਿ ਆਪਾਂ ਗੌਰਮੈਂਟ ਸਕੂਲ ਦੇ ਵਿੱਚ ਪੜ੍ਹੇ ਹਾਂ, ਚਲੋ ਹੁਣ ਤਾਂ ਲੈਵਲ ਹੋਰ ਹੋ ਗਏ ਹੈ ਨਾ ਪੇਪਰਾਂ ਦੇ, ਅਤੇ ਇੰਗਲਿਸ਼ ਮੀਡੀਅਮ 'ਚ ਬੱਚੇ ਪੜ੍ਹਦੇ ਨੇ, ਤਾਂ ਮੇਰੀ ਇੰਗਲਿਸ਼ ਵੀਕ ਸੀ, ਮੈਥ ਵੀਕ ਸੀ। ਚਲੋ ਰੀਜ਼ਨਿੰਗ ਵੀ ਮੈਂ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਰੀਜ਼ਨਿੰਗ ਮੈਨੂੰ ਲੱਗ ਗਿਆ ਕਿ ਇਹ ਮੈਂ ਫੜ ਸਕਦਾ, ਪਰ ਮੈਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ 'ਚ ਸੀ। ਚਲੋ ਮੈਂ ਇਹ ਹੌਲੀ ਹੌਲੀ ਕਰਕੇ ਆਪਦੀ ਥੋੜ੍ਹੀ ਬਹੁਤ ਸਹੀ ਕੀਤੀ। ਫਿਰ ਸਾਡਾ ਪਟਵਾਰੀ ਦਾ ਪੇਪਰ ਹੋਇਆ। ਪਟਵਾਰੀ ਦਾ ਪੇਪਰ ਮੈਂ ਥੋੜ੍ਹੇ ਜਿਹੇ ਨੰਬਰਾਂ ਤੋਂ ਮੇਰਾ ਰਹਿ ਗਿਆ ਸੀ, ਪਰ ਉਦੋਂ ਮੈਨੂੰ ਥੋੜ੍ਹਾ ਜਿਹਾ ਬਿਲੀਵ ਹੋ ਗਿਆ ਕਿ ਹਾਂ ਮੈਂ ਇਹਦੇ ਨੇੜੇ ਤੇੜੇ ਜਾ ਸਕਦਾ, ਕਿਉਂਕਿ ਮੇਰੇ 'ਚ, ਕਿਉਂਕਿ ਜੇ ਮੈਂ 3-4 ਮਹੀਨੇ ਹੀ ਉਦੋਂ ਮੈਂ ਤਿਆਰੀ ਕੀਤੀ ਸੀ, ਜ਼ਿਆਦਾ ਤਿਆਰੀ ਹੋਈ ਵੀ ਨਹੀਂ ਸੀ ਮੇਰੀ ਉਸ ਟਾਈਮ ਦੇ ਉੱਤੇ, ਕਿਉਂਕਿ ਥੋੜ੍ਹਾ ਟਾਈਮ ਹੀ ਹੋਇਆ ਸੀ। ਪਟਵਾਰੀ ਦਾ ਪੇਪਰ ਸ਼ਾਇਦ ਜੁਲਾਈ ਅਗਸਤ ਦੇ ਵਿੱਚ ਹੋਇਆ ਸੀਗਾ, ਤਾਂ ਮੈਨੂੰ 5 ਕੁ ਮਹੀਨੇ I think ਹੋਏ ਸੀਗੇ, ਅਤੇ ਉਹਦੀ ਮੈਂ ਚਲੋ ਮੇਰਾ ਪੇਪਰ ਰਹਿ ਗਿਆ ਉਹ, ਹੈ ਨਾ, ਅਤੇ ਪ੍ਰੀ ਹੀ ਰਹਿ ਗਿਆ ਸੀ ਮੇਰਾ ਥੋੜ੍ਹੇ ਜਿਹੇ ਨੰਬਰਾਂ ਦੇ ਉੱਤੇ, ਅਤੇ 0.5 ਜਾਂ 0.25 ਦੇ ਉੱਤੇ ਰਹਿ ਗਿਆ ਸੀ ਮੇਰਾ। ਪਰ ਮੈਨੂੰ ਉਦੋਂ ਯਕੀਨ ਹੋ ਗਿਆ ਸੀ ਕਿ ਹਾਂਜੀ ਮੈਂ ਇਹਦੀ ਤਿਆਰੀ ਕਰ ਸਕਦਾ ਵਾਂ। ਉਸ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਦਾ ਪੇਪਰ ਆਇਆ, ਉਹ ਵੀ ਨਹੀਂ ਹੋਇਆ ਜੀ ਮੇਰਾ। ਪਰ ਮੈਂ ਸੋਚਿਆ ਕੋਆਪਰੇਟਿਵ ਇੰਸਪੈਕਟਰ ਦਾ ਪੇਪਰ ਆਇਆ, ਇਹ ਵੀ ਨਹੀਂ ਹੋਇਆ ਜੀ ਮੇਰਾ, ਹੈ ਨਾ। ਅਤੇ ਉਸ ਤੋਂ ਬਾਅਦ ਪੇਪਰ ਹੋਇਆ ਸੀ ਕੋਆਪਰੇਟਿਵ ਮੈਨੇਜਰ ਦਾ, ਉਹ ਵੀ ਨਹੀਂ ਸੀ ਹੋਇਆ, ਹੈ ਨਾ। ਤਾਂ ਇਹ ਇੰਨੇ ਸਾਰੇ ਪੇਪਰ ਜਦੋਂ ਮੈਂ ਦਿੱਤੇ, 4-5 ਪੇਪਰਾਂ ਦੇ ਵਿੱਚ ਮੇਰਾ ਮਤਲਬ ਕਿ ਨਹੀਂ ਉਹ ਚੀਜ਼ ਦਾ ਹੋਇਆ, ਹੈ ਨਾ। ਅਤੇ ਸਿਲੈਕਸ਼ਨ ਮੈਨੂੰ ਥੋੜ੍ਹਾ ਜਿਹਾ ਕੋਨਫੀਡੈਂਸ ਲੋ ਵੀ ਹੁੰਦਾ, ਜਿਵੇਂ ਹੁਣ ਮੈਨੂੰ ਬੱਚੇ ਮੈਸੇਜ ਕਰਦੇ ਨੇ ਕਿ ਸਾਡਾ ਪੇਪਰ ਨਹੀਂ ਕਲੀਅਰ ਹੋ ਰਿਹਾ, ਪਰ ਆਪਣੇ ਵਿੱਚ ਹੀ ਕਮੀਆਂ ਹੁੰਦੀਆਂ ਨੇ, ਆਪਾਂ ਨੂੰ ਹੀ ਪਤਾ ਹੁੰਦਾ ਵਾ ਕਿ ਹਾਂਜੀ ਕਿੱਥੇ ਕਿੱਥੇ ਆਪਾਂ ਲੈਕ ਕਰ ਰਹੇ ਹਾਂ, ਉਹ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰਨਾ। ਚਲੋ ਉਸ ਤੋਂ ਬਾਅਦ ਕਲੈਰੀਕਲ ਦੀਆਂ 3009 ਪੋਸਟਾਂ ਆਈਆਂ, ਉਹਦੇ ਵਿੱਚ ਮੈਨੂੰ ਇਹ ਚੀਜ਼ ਹੋ ਗਈ ਕਿ ਜੇ ਮੈਂ ਹੁਣ ਚੰਗੀ ਤਰ੍ਹਾਂ ਤਿਆਰੀ ਕਰ ਲਵਾਂ ਤਾਂ ਮੇਰਾ ਆਰਾਮ ਨਾਲ ਇਹ ਪੇਪਰ ਕਲੀਅਰ ਹੋ ਸਕਦਾ। ਬਸ ਇੱਕ ਵਾਰੀ ਮੈਨੂੰ ਉਹਦੇ ਵਿੱਚ ਪ੍ਰੋਬਲਮ ਇਹ ਸੀ ਕਿ ਟਾਈਪਿੰਗ ਦੀ ਸਪੀਡ, ਕਿਉਂਕਿ ਟਾਈਪਿੰਗ ਮੇਰੀ ਜ਼ੀਰੋ ਸੀ, ਉਹ ਵੀ ਮੈਂ ਸ਼ੁਰੂ ਕਰਨੀ ਸੀ, ਨਾਲ ਦੀ ਨਾਲ ਮੈਂ ਟਾਈਪਿੰਗ ਕਰਨ ਲੱਗ ਗਿਆ। ਅਤੇ ਦਸੰਬਰ ਦੇ ਵਿੱਚ ਇਹ ਪੇਪਰ ਹੋਇਆ ਸੀ, ਅਤੇ ਦਸੰਬਰ ਦੇ ਵਿੱਚ ਚਲੋ ਮੇਰੇ ਵਧੇ। ਅਤੇ ਇਹਦੇ ਨਾਲ ਹੀ ਇੱਕ IT clerk the paper ਹੋਇਆ ਸੀ ਮੇਰਾ, ਉਹ ਵੀ ਕਿਉਂਕਿ ਮੇਰੀ BSc IT ਕੀਤੀ ਹੋਈ ਸੀ ਤਾਂ ਥੋੜ੍ਹਾ ਬਹੁਤ ਮੈਨੂੰ ਉਹਦੇ ਵਿੱਚ ਵੀ ਮੇਰਾ ਠੀਕ ਸੀ, ਤਾਂ ਮੇਰੇ ਇਹ ਦੋਨੇ ਪੇਪਰ ਕਲੀਅਰ ਹੋ ਗਏ ਰਿਟਨ ਪੇਪਰ, ਕਿਉਂਕਿ ਜਦੋਂ ਆਨਸਰ ਕੀ ਵਗੈਰਾ ਆਈ, ਮੈਂ ਆਪਦਾ ਉਹ ਦੇਖਿਆ ਤਾਂ ਮੈਨੂੰ ਲੱਗ ਗਿਆ ਸੀ ਪਤਾ ਕਿ ਹਾਂਜੀ ਮੇਰਾ ਇਹ ਪੇਪਰ ਕਲੀਅਰ। ਤਾਂ ਮੈਂ ਉਸ ਟਾਈਮ ਦੇ ਉੱਤੇ ਸਾਨੂੰ 4-5 ਮਹੀਨੇ ਮਿਲ ਗਏ ਸੀ ਟਾਈਪਿੰਗ ਲਈ, ਤਾਂ ਮੈਂ ਸਿਰਫ ਅਤੇ ਸਿਰਫ ਬਾਕੀ ਸਾਰਾ ਕੁਛ ਛੱਡਤਾ ਸੀਗਾ, ਕਿਉਂਕਿ ਮੈਨੂੰ ਪਤਾ ਸੀ ਆਹ ਦੋਨੇ ਪੇਪਰ ਮੇਰੇ ਕਲੀਅਰ ਆ, ਜੇ ਮੇਰੇ ਦੋਨਾਂ 'ਚੋਂ ਇੱਕ 'ਚੋਂ ਵੀ ਟਾਈਪਿੰਗ ਮੇਰੀ ਕਲੀਅਰ ਹੋ ਗਈ ਤਾਂ ਮੈਂ ਆਰਾਮ ਨਾਲ ਜੋਬ 'ਤੇ ਲੱਗ ਜਾਊਂਗਾ। ਹੁਣ ਕੀ ਹੋਇਆ ਜੀ, ਇਹਨਾਂ ਦੋਨਾਂ ਦੇ ਵਿੱਚੋਂ ਮੇਰੇ ਦੋਨੇ ਪੇਪਰ ਕਲੀਅਰ ਸੀ, ਤਾਂ ਦੋਨਾਂ ਦੀ ਹੀ ਟਾਈਪਿੰਗ ਮੇਰੀ ਕਲੀਅਰ ਹੋ ਗਈ। ਚਲੋ ਇਹ ਚੀਜ਼ ਹੋਰ ਉਸ ਟਾਈਮ ਦੇ ਉੱਤੇ, ਮਤਲਬ ਕਿਸੇ ਟਾਈਮ ਦੇ ਉੱਤੇ ਮੈਂ ਇੱਕ ਜੋਬ ਲਈ ਤਰਸ ਰਿਹਾ ਸੀ ਅਤੇ ਇੱਕਦਮ ਮੈਨੂੰ ਦੋ ਇੱਕਦਮ ਹੈ ਨਾ ਉਹੀ ਇੱਕ ਦੋ ਦਿਨ ਦੇ ਫਾਸਲੇ ਦੇ ਉੱਤੇ ਉਹਦੀ ਕਾਉਂਸਲਿੰਗ ਹੋਈ। ਤਾਂ ਮੈਂ ਇਹ ਸੋਚ ਰਿਹਾ ਸੀ ਕਿ ਮੈਂ ਕਿਹੜੀ ਜੋਬ 'ਤੇ ਜਾਵਾਂ, ਕਿਹੜੀ ਪੋਸਟ ਲਵਾਂ, ਕੀ ਮੈਂ IT clerk ਲਈ ਜਾਣਾ ਵਾ ਜਾਂ ਸਿੰਪਲ ਕਲਰਕ ਲਈ ਜਾਵਾਂ। ਚਲੋ ਮੈਂ ਇੱਕ ਸਿੰਪਲ ਕਲਰਕ ਚੂਜ਼ ਕਰ ਲਈ, ਕਿਉਂਕਿ ਮੈਨੂੰ ਇਹ ਸੀ ਕਿ ਸਟੇਸ਼ਨ ਮੈਨੂੰ ਨੇੜੇ ਮਿਲ ਜਾਵੇ, ਤਾਂ ਮੈਨੂੰ ਸਟੇਸ਼ਨ ਨੇੜੇ ਮਿਲ ਗਿਆ ਸੀਗਾ। ਤਾਂ ਦੂਜੀ ਮੈਨੂੰ ਇੱਦਾਂ ਸੀ ਕਿ IT clerk ਦੇ ਵਿੱਚ ਪੋਸਟਾਂ ਘੱਟ ਸੀਗਾ, ਰੈਂਕ ਮੇਰਾ ਬਣ ਰਿਹਾ ਸੀ ਉਹਦੇ ਵਿੱਚ, ਬੜੇ ਆਰਾਮ ਨਾਲ ਮੈਨੂੰ ਮਤਲਬ ਕਿ ਮਿਲ ਰਹੀ ਸੀਗੀ ਜੋਬ ਤਾਂ। ਪਰ ਮੈਨੂੰ ਇਹ ਲੱਗਿਆ ਕਿ ਹਾਂਜੀ, ਇਹਦੇ ਵਿੱਚ ਮੈਨੂੰ ਪੱਕਾ ਹੀ ਨੇੜੇ ਮਿਲ ਜਾਏਗਾ, ਕਿਉਂਕਿ ਮੈਂ ਡਿਪਾਰਟਮੈਂਟ ਉਸ ਅਕੋਰਡਿੰਗ ਚੂਜ਼ ਕੀਤਾ ਸੀਗਾ। ਤਾਂ ਇੱਥੇ ਮੇਰੀ ਸਿਲੈਕਸ਼ਨ ਨਹੀਂ ਹੋਈ ਅਤੇ ਇੱਥੇ ਮੇਰੀ ਸਿਲੈਕਸ਼ਨ ਹੋ ਗਈ, ਕਿਉਂਕਿ ਉਸ ਟਾਈਮ ਦੇ ਉੱਤੇ ਮੈਂ 5 ਤੋਂ 6 ਮਹੀਨੇ, ਹੁਣ ਮੈਂ ਤੁਹਾਨੂੰ ਇੱਕ ਬਹੁਤ ਇੰਪੋਰਟੈਂਟ ਚੀਜ਼ ਦੱਸਣ ਜਾ ਰਿਹਾ ਵਾਂ ਜੀ, ਜਦੋਂ ਉਹਦੀ ਟਾਈਪਿੰਗ ਹੋਈ 2022 ਦੇ ਵਿੱਚ, ਇੱਕ ਕੋਆਪਰੇਟਿਵ ਇੰਸਪੈਕਟਰ ਦਾ PPSC ਨੇ ਪੇਪਰ ਲਿਆ ਸੀ। ਧਿਆਨ ਦਿਓ ਹੁਣ ਇਹ ਚੀਜ਼, ਕੋਆਪਰੇਟਿਵ ਇੰਸਪੈਕਟਰ 2022 ਦਾ ਪੇਪਰ ਹੋਇਆ ਸੀ, ਪਰ ਇਹ 2021 'ਚ ਮੇਰਾ ਭਰਿਆ ਹੋਇਆ ਸੀ, ਮੇਰਾ ਵੀ ਭਰਿਆ ਹੋਇਆ ਸੀ ਉਹ ਪੇਪਰ। ਪਰ ਉਸ ਟਾਈਮ ਦੇ ਉੱਤੇ ਮੈਨੂੰ ਇੱਦਾਂ ਸੀ ਕਿ ਦਸੰਬਰ ਦੇ ਵਿੱਚ ਮੇਰਾ ਕਲੀਅਰ ਹੋ ਗਿਆ ਸੀ, ਤਾਂ ਦਸੰਬਰ ਦੇ ਵਿੱਚ ਮੇਰਾ ਮਤਲਬ ਕਿ ਰਿਟਨ ਐਗਜ਼ਾਮ ਮੈਨੂੰ ਲੱਗ ਗਿਆ ਸੀ ਪਤਾ ਕਿ ਮੇਰਾ ਕਲੀਅਰ ਆ। ਪਰ ਜੇ ਮੈਂ ਉਸ ਟਾਈਮ ਦੇ ਉੱਤੇ ਕੋਆਪਰੇਟਿਵ ਇੰਸਪੈਕਟਰ ਦੀ ਤਿਆਰੀ ਕਰਨ ਲੱਗ ਜਾਂਦਾ, ਹੋ ਸਕਦਾ ਸੀ ਮੈਂ ਕੋਆਪਰੇਟਿਵ ਇੰਸਪੈਕਟਰ ਵੀ ਕਲੀਅਰ ਕਰ ਸਕਦਾ ਸੀ, ਕਿਉਂਕਿ ਮੇਰੀ ਉਹ ਬੇਸ ਬਣ ਚੁੱਕਿਆ ਸੀ ਕਿ ਹਾਂ, ਮੈਂ ਅੱਜ PSSB ਦਾ ਵੀ ਪੇਪਰ ਕਲੀਅਰ ਕਰਤਾ ਅਤੇ ਮੈਨੂੰ ਕੋਨਫੀਡੈਂਸ ਵੀ ਸੀਗਾ ਅਤੇ ਮੈਂ ਕਰ ਦੂੰਗਾ। ਪਰ ਮੈਂ ਇਸ ਪੇਪਰ ਦੇ ਵੱਲ ਬਿਲਕੁਲ ਵੀ ਨਹੀਂ ਗਿਆ। 2022 ਦੀ ਸਟਾਰਟਿੰਗ ਦੇ ਵਿੱਚ ਮੈਂ ਸਿਰਫ ਅਤੇ ਸਿਰਫ ਟਾਈਪਿੰਗ ਦੀ ਤਿਆਰੀ ਕਰਨ ਲੱਗ ਗਿਆ ਜੀ। ਟਾਈਪਿੰਗ ਸਿਰਫ ਅਤੇ ਸਿਰਫ ਮੈਂ ਆਪਦਾ ਟਾਈਪਿੰਗ ਨੂੰ ਟਾਈਮ ਦਿੰਦਾ ਸੀ ਅਤੇ ਨਾਲ ਆਪਾਂ ਇਹ ਆਪਣਾ YouTube channel ਚਲਾ ਲਿਆ ਸੀ ਮੈਂ, ਹੈ ਨਾ। ਤਾਂ ਮੈਨੂੰ ਇਹ ਲੱਗਿਆ ਕਿ ਹਾਂ, ਜੇਕਰ ਮੇਰੇ ਥੋੜ੍ਹੇ ਬਹੁਤ ਮਤਲਬ ਐਫਰਟ ਦੇ ਨਾਲ ਕਿਸੇ ਨੂੰ ਕੋਈ ਹੈਲਪ ਮਿਲਦੀ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ ਗਲਤੀਆਂ ਕੀਤੀਆਂ ਸੀ 2021 ਦੇ ਵਿੱਚ ਵੀ ਜਦੋਂ ਮੈਂ ਤਿਆਰੀ ਸ਼ੁਰੂ ਕੀਤੀ ਸੀ, ਕਿ ਕੋਈ ਹੋਰ ਨਾ ਕਰੇ। ਉਹੀ ਚੀਜ਼ ਦੀ ਮੈਂ ਅੱਜ ਕੋਸ਼ਿਸ਼ ਕਰ ਰਿਹਾ ਮੈਂ। ਤਾਂ ਮੈਂ ਸਿਰਫ ਅਤੇ ਸਿਰਫ ਟਾਈਪਿੰਗ ਕੀਤੀ, ਕਿਉਂਕਿ ਜੇ ਮੈਂ ਟਾਈਪਿੰਗ ਦੀ ਪ੍ਰੈਕਟਿਸ ਨਾ ਕਰਦਾ ਤਾਂ ਮੇਰੀ ਇਹ ਤਾਂ ਚੀਜ਼, ਇਹ ਤਾਂ ਮੇਰੇ ਹੱਥੋਂ ਚਲਿਆ ਗਿਆ ਸੀਗਾ ਬਿਲਕੁਲ ਹੀ। ਹੋ ਸਕਦਾ ਇਹ ਵੀ ਨਾ ਮੇਰਾ ਕਲੀਅਰ ਹੁੰਦਾ, ਤਾਂ ਮੈਂ ਹੋਰ 2 ਸਾਲ 3 ਸਾਲ ਮੈਨੂੰ ਵੇਟ ਕਰਨੀ ਪੈਂਦੀ ਗੌਰਮੈਂਟ ਜੋਬ ਲਈ। ਤਾਂ ਤੁਹਾਡਾ ਡਿਸੀਜ਼ਨ ਆ, ਉਹ ਤੁਸੀਂ ਆਪ ਲੈਣਾ ਹੁੰਦਾ। ਮੈਂ ਉਸ ਟਾਈਮ ਦੇ ਉੱਤੇ ਕੋਆਪਰੇਟਿਵ ਇੰਸਪੈਕਟਰ ਦੀ ਤਿਆਰੀ ਨਹੀਂ ਕੀਤੀ, ਮੈਂ ਪੇਪਰ ਦੇਣ ਗਿਆ, ਮੇਰੇ ਪੇਪਰ ਦੇ ਵਿੱਚ ਨੰਬਰ ਵਧੀਆ ਨਹੀਂ ਆਏ, ਕਿਉਂਕਿ ਮੈਂ 5 ਮਹੀਨੇ ਪੜ੍ਹਿਆ ਹੀ ਨਹੀਂ। ਉਸ ਤੋਂ ਬਾਅਦ ਮੇਰੀ ਤਿਆਰੀ ਹੋਈ ਨਹੀਂ ਉਸ ਲੈਵਲ ਦੀ ਕਿ ਮੈਂ ਇਹ ਪੇਪਰ ਕਲੀਅਰ ਕਰ ਸਕਦਾ ਸੀ। ਪਰ ਜੇ ਮੈਂ ਕਰ ਸਕਦਾ ਸੀ ਤਾਂ ਮੈਨੂੰ ਉਹ ਟਾਈਪਿੰਗ ਨਹੀਂ ਸੀ, ਟਾਈਪਿੰਗ ਛੱਡਣੀ ਪੈਣੀ, ਕਿਉਂਕਿ ਟਾਈਪਿੰਗ ਲਈ ਮੈਂ ਉਹ ਡੇਲੀ ਦੇ 5 ਤੋਂ 6 ਘੰਟੇ ਦੇ ਰਿਹਾ ਸੀ, ਕਿਉਂਕਿ ਮੇਰੀ ਟਾਈਪਿੰਗ ਜ਼ੀਰੋ ਸੀ। ਜਿੱਦਣ ਮੈਂ ਪੇਪਰ ਦੇ ਕੇ ਆਇਆ ਸੀ, ਮੇਰੀ ਟਾਈਪਿੰਗ ਹੈ ਹੀ ਨਹੀਂ ਸੀ। ਜੇ ਇੱਕ ਮਹੀਨੇ ਬਾਅਦ ਟਾਈਪਿੰਗ ਹੋ ਜਾਂਦੀ ਤਾਂ ਮੈਂ ਟਾਈਪਿੰਗ 'ਚੋਂ ਵੀ ਫੇਲ ਹੋ ਜਾਣਾ ਸੀਗਾ। ਤਾਂ ਇਹ ਚੀਜ਼ ਆ, ਕਈ ਵਾਰ ਤੁਹਾਡਾ ਲੱਕ ਵੀ ਮੈਟਰ ਕਰਦਾ, ਪਰ ਤੁਹਾਡਾ ਡਿਸੀਜ਼ਨ ਮੇਨ ਚੀਜ਼ ਇਹ ਆ ਕਿ ਤੁਸੀਂ ਡਿਸੀਜ਼ਨ ਕੀ ਲੈਂਦੇ ਹੋ। ਕੀ ਤੁਸੀਂ ਉਹ ਡਿਸੀਜ਼ਨ ਤੁਹਾਡੇ ਹੱਕ ਦੇ ਵਿੱਚ ਵੀ ਤਾਂ ਹੀ ਜਾਂਦਾ ਜੇਕਰ ਉਹਨੂੰ ਸਹੀ ਡਿਸੀਜ਼ਨ ਨੂੰ ਤੁਸੀਂ ਉਹਦੇ 'ਤੇ ਅਮਲ ਕਰੋ, ਹੈ ਨਾ। ਸਹੀ ਡਿਸੀਜ਼ਨ ਤੁਹਾਨੂੰ ਲੈਣਾ ਬਹੁਤ ਜ਼ਰੂਰੀ ਹੁੰਦਾ ਵਾ। ਮੈਂ ਉਸ ਟਾਈਮ ਦੇ ਉੱਤੇ ਜੋ ਅੱਜ ਮੈਨੂੰ ਫਾਇਦਾ ਉਹ ਚੀਜ਼ ਦਾ ਇਹ ਮਿਲਿਆ ਕਿ ਹਾਂ ਚਲੋ ਮੇਰਾ ਪੇਪਰ ਕਲੀਅਰ ਹੋ ਗਿਆ। ਉਸ ਤੋਂ ਬਾਅਦ ਕਿਸਮਤ ਹੁੰਦੀ ਆ ਨਾ ਕਈ ਵਾਰ ਵੀ ਹਾਂ ਜਿਹੜੀ ਚੀਜ਼ ਨੂੰ ਆਪਾਂ ਫੋਲੋ ਕਰਦੇ ਹਾਂ। ਚਲੋ ਇਹ ਤਿੰਨ ਪੇਪਰ, ਦੋ ਪੇਪਰ ਇਹ ਸੀ, ਉਸ ਤੋਂ ਬਾਅਦ ਮੇਰਾ PSPCL ਦੀ ਵੇਟਿੰਗ ਲਿਸਟ 'ਚ ਵੀ ਨਾਮ ਆ ਗਿਆ। ਚਲੋ ਮੇਰੇ ਤਿੰਨ ਪੇਪਰ ਕਲੀਅਰ ਹੋ ਗਏ। ਚਲੋ ਮੈਂ ਤਾਂ ਇੱਕ ਜੋਬ ਕਰ ਹੀ ਰਿਹਾ ਸੀ, ਹੈ ਨਾ, ਮੈਂ ਉਹੀ ਕੰਟੀਨਿਊ ਰੱਖੀ।
ਹੁਣ ਵੀ ਇਸ ਟਾਈਮ ਦੇ ਉੱਤੇ ਮੈਂ ਬਹੁਤ ਕੋਸ਼ਿਸ਼ ਕਰਦਾ ਕਿ ਮੈਂ ਕੋਈ ਮਤਲਬ ਕਿ ਅੱਗੇ ਤਿਆਰੀ ਕੰਟੀਨਿਊ ਰੱਖਾਂ, ਕਿਸੇ ਆ ਜਿਹੜੇ ਹੁਣ ਸੀਨੀਅਰ ਅਸਿਸਟੈਂਟ ਦਾ ਪੇਪਰ ਆ ਜਾਂ ਲੇਬਰ ਇੰਸਪੈਕਟਰ ਦਾ ਪੇਪਰ, ਅੱਗੇ ਕੋਈ ਹੋਰ ਪੇਪਰ ਆਉਂਦਾ, ਹੈ ਨਾ, ਜਦੋਂ ਹੁਣ ਆ PCS ਦੀਆਂ ਪੋਸਟਾਂ ਨਿਕਲੀਆਂ। ਪਰ ਅਸਲੀਅਤ ਇਹ ਆ ਕਿ ਹੁਣ ਜਿਸ ਟਾਈਮ ਮੈਂ ਜਿੱਥੇ ਵਰਕ ਕਰ ਰਿਹਾ ਵਾਂ, ਬਹੁਤ ਜ਼ਿਆਦਾ ਵਰਕਲੋਡ ਆ ਮੇਰੇ 'ਤੇ, 2 ਤੋਂ 3 ਸੀਟਾਂ ਦਾ ਚਾਰਜ ਮੇਰੇ ਕੋਲ ਉਹ ਹੈਗਾ ਵਾ ਇਸ ਟਾਈਮ ਦੇ ਉੱਤੇ ਮੈਂ ਕਰ ਰਿਹਾ, ਅਤੇ ਉਸ ਅਕੋਰਡਿੰਗ ਕਈ ਵਾਰ ਛੁੱਟੀ ਵਾਲੇ ਦਿਨ ਵੀ ਮੈਨੂੰ ਜਾਣਾ ਪੈਂਦਾ ਵਾ ਅਤੇ ਮੇਰੇ ਕੋਲ ਉਨਾ ਸਮਾਂ ਨਹੀਂ ਹੁੰਦਾ ਕਿ ਮੈਂ ਤਿਆਰੀ ਕਰ ਸਕਾਂ, ਕਿਉਂਕਿ ਇਹ ਚੀਜ਼ ਮੈਨੂੰ ਪਤਾ ਵਾ। ਹੁਣ ਜੇ ਮੈਂ ਧੱਕੇ ਦੇ ਨਾਲ ਉਹਦੇ ਵਿੱਚ ਤੁਸੀਂ ਆਪਣੀ ਸਿਹਤ ਖਰਾਬ ਕਰ ਸਕਦੇ ਹੋ ਨਾ। ਤਾਂ ਮੈਂ ਇਹ ਕੀ ਕੋਸ਼ਿਸ਼ ਕੀਤੀ ਕਿ ਚਲੋ ਹੁਣ ਮੈਨੂੰ ਪੇਪਰ ਜੇਕਰ ਤਿਆਰੀ ਨਹੀਂ ਹੈ ਤਾਂ YouTube channel ਮੈਂ ਚਲਾ ਰਿਹਾ ਵਾਂ, ਉਹਦੇ ਵਿੱਚ ਮੈਂ ਤੁਹਾਨੂੰ ਕਰੰਟ ਅਫੇਅਰ ਪ੍ਰੋਵਾਈਡ ਕਰਦਾ, ਕਦੇ ਕਿਊਜ਼ ਵੀ ਪਾ ਦਿੰਦਾ ਹੁੰਦਾ, ਹੈ ਨਾ। ਤਾਂ ਜਿੰਨੇ ਵੀ ਮੇਰੇ ਤੋਂ ਹੈਲਪ ਹੋ ਰਹੀ ਆ ਬੱਚਿਆਂ ਦੀ, ਮੈਂ ਕਰਨ ਦੀ ਕੋਸ਼ਿਸ਼ ਕਰਦਾ ਵਾਂ, ਹੈ ਨਾ। ਤਾਂ ਇਹੀ ਚੀਜ਼ ਆ, ਮੇਰਾ ਤੁਹਾਨੂੰ ਇਹੀ ਰਾਏ ਆ ਕਿ ਕਿਸੇ ਦੇ ਮਗਰ ਲੱਗ ਕੇ ਕੋਈ ਵੀ ਫੈਸਲਾ ਨਾ ਕਰਿਓ। ਜੇਕਰ ਤੁਹਾਡੇ ਕੋਲ ਸਮਾਂ ਹੈਗਾ, 21, 22 ਸਾਲ, 23 ਸਾਲ, 24 ਸਾਲ ਤੁਹਾਡੀ ਏਜ ਹੈਗੀ ਆ, ਹੈ ਨਾ, ਤੁਹਾਡੇ ਕੋਲ ਸਮਾਂ ਹੈਗਾ, ਤਾਂ ਤੁਸੀਂ ਬਿਨਾਂ ਸੋਚੇ ਸਮਝੇ PCS ਭਰ ਦਿਓ। ਜਿਹੜੇ ਬੱਚੇ ਇਸ ਟਾਈਮ ਦੇ ਉੱਤੇ ਇਸ ਪੇਪਰ ਨੂੰ ਪਹਿਲਾਂ ਕਿਤੇ ਅਟੈਂਪਟ ਕੀਤਾ ਵਾ ਇਹਨਾਂ ਦਾ, ਜਾਂ ਇਸ ਨੇਚਰ ਦੇ, ਜਿੱਦਾਂ ਕਿ PPSC ਦੇ ਬਾਕੀ ਪੇਪਰ ਹੁੰਦੇ ਨੇ, ਉਹ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਨੇਚਰ ਦੇ ਹੁੰਦੇ ਨੇ ਕਿ ਪ੍ਰੀਲਿਮ ਜਿਹੜਾ ਹੁੰਦਾ ਵਾ ਉਹ ਇਹਦੇ ਨੇਚਰ ਦੇ ਨਾਲ ਥੋੜ੍ਹਾ ਬਹੁਤ ਮੈਚ ਕਰ ਜਾਂਦਾ ਵਾ, ਤੁਸੀਂ ਉਹਦੇ ਅਕੋਰਡਿੰਗ ਵੀ ਭਰ ਸਕਦੇ ਹੋ। ਮੈਂ ਕਿਸੇ ਨੂੰ ਵੀ ਡੀਮੋਟੀਵੇਟ ਨਹੀਂ ਕਰ ਰਿਹਾ, ਪਰ ਕੀ ਤੁਹਾਡੇ ਕੋਲ ਸਮਾਂ ਹੈਗਾ? ਜੇਕਰ ਤੁਸੀਂ ਇਸ ਟਾਈਮ ਗਰੁੱਪ ਸੀ ਦੇ ਉੱਤੇ ਜੋਬ ਕਰ ਰਹੇ ਹੋ ਜਾਂ ਗਰੁੱਪ ਬੀ 'ਤੇ ਵੀ ਜੋਬ ਕਰ ਰਹੇ ਹੋ, ਉਹ ਵੀ ਇਸ ਪੇਪਰ ਨੂੰ ਜ਼ਰੂਰ ਭਰਨ, ਹੈ ਨਾ। ਭਰਨ ਦੇ ਵਿੱਚ ਆਪਣਾ ਕੀ ਜਾਂਦਾ ਨਾ, ਇਕੱਲੀ ਫੀਸ ਹੀ ਆ, ਹੈ ਨਾ। ਅਤੇ ਜੇਕਰ ਤੁਸੀਂ ਵਧੀਆ ਤਿਆਰੀ ਨਾਲ ਤੁਹਾਨੂੰ ਰਜਿਸਟਰ ਏ ਦੇ ਵਿੱਚ, ਜਦੋਂ PCS ਦੇ ਵਿੱਚ ਰਜਿਸਟਰ ਸੀ ਦੇ ਵਿੱਚ ਤੁਹਾਨੂੰ ਇਹਦਾ ਫਾਇਦਾ ਮਿਲੂਗਾ, ਕਿਉਂਕਿ ਉਹਦੇ ਵਿੱਚ ਵੀ ਪੇਪਰ ਹੁੰਦਾ ਵਾ ਜਿਹੜਾ ਇਹਦਾ ਪ੍ਰੀ ਦੇ ਬਰਾਬਰ ਦਾ 100 ਨੰਬਰ ਦਾ ਜਿਹੜਾ ਪੇਪਰ ਹੁੰਦਾ, ਉਹਦਾ ਵੀ ਤੁਹਾਨੂੰ ਫਾਇਦਾ ਮਿਲੇਗਾ ਜਿਹੜੇ ਇਸ ਟਾਈਮ ਜੋਬ ਕਰ ਰਹੇ ਨੇ। ਪਰ ਮੈਂ ਇਹ ਚੀਜ਼ ਕਹਿ ਰਿਹਾ ਵੀ ਜਿਨ੍ਹਾਂ ਦਾ ਮੇਨ ਟਾਰਗੇਟ, ਠੀਕ ਆ, ਐਂਡ ਦੇ ਉੱਤੇ ਮੈਂ ਇਸ ਵੀਡੀਓ ਦੇ ਐਂਡ ਦੇ ਉੱਤੇ ਇਹੀ ਕਹੂੰਗਾ ਕਿ ਜਿਨ੍ਹਾਂ ਬੱਚਿਆਂ ਦਾ ਮੇਨ ਟਾਰਗੇਟ ਗਰੁੱਪ ਬੀ ਅਤੇ ਸੀ ਆ, ਹੈ ਨਾ, ਤਾਂ ਸਿਰਫ ਇੱਕ ਚੈਨਲ ਵਾਲਿਆਂ ਦੇ ਪਿੱਛੇ ਕਿਸੇ ਦੇ ਮਗਰ ਲੱਗ ਕੇ ਇਹ ਨਾ ਹੁਣ ਇਹ ਇੱਕਦਮ ਚੱਕ ਕੇ ਗਰੁੱਪ ਏ ਦੇ ਉੱਤੇ ਸ਼ਿਫਟ ਨਾ ਕਰ ਲਿਓ। ਇਹਦੀ ਤੁਹਾਡੀ ਤਿਆਰੀ ਹੈਗੀ ਆ, ਤੁਸੀਂ ਇਹਦਾ ਸਿਲੇਬਸ ਵਗੈਰਾ ਸਾਰਾ ਮੁਕੰਮਲ ਕਰ ਚੁੱਕੇ ਹੋ, ਰਿਵੀਜ਼ਨ ਦੇ ਉੱਤੇ ਤੁਸੀਂ ਹੈਗੇ ਹੋ, ਇੱਕਦਮ ਤੁਸੀਂ ਇਹਨੂੰ ਡਿਸਟਰੈਕਟ ਹੋਵੋਗੇ, ਅਗਲੇ 4 ਮਹੀਨੇ ਤੁਸੀਂ ਇਹਨੂੰ ਦਵੋਗੇ, ਅਪ੍ਰੈਲ 'ਚ ਇਹਦਾ ਪੇਪਰ ਹੋ ਜਾਣਾ, ਨਾ ਤਾਂ ਤੁਹਾਡਾ ਇਹਦੇ 'ਤੇ ਚੰਗੀ ਤਰ੍ਹਾਂ, ਹੈ ਨਾ, ਧਿਆਨ ਜਾਣਾ ਅਤੇ ਇਹਦੇ ਵਿੱਚ ਵੀ ਤੁਸੀਂ ਪਿੱਛੇ ਰਹਿ ਜਾਓਗੇ, ਕਿਉਂਕਿ ਕੰਪੀਟੀਸ਼ਨ ਇੰਨਾ ਕਿ ਅੱਜ ਜੇ ਤੁਸੀਂ ਤਿਆਰੀ ਛੱਡ ਦਿੰਦੇ ਹੋ, ਕਿਉਂਕਿ ਮੈਂ ਇਹ ਚੀਜ਼ ਫੇਸ ਕੀਤੀ ਹੋਈ ਆ ਕਿ ਜੇਕਰ ਤੁਸੀਂ ਤਿਆਰੀ ਛੱਡ ਦਿੰਦੇ ਹੋ, ਤੁਸੀਂ ਬਹੁਤ ਜ਼ਿਆਦਾ ਪਿੱਛੇ ਚਲੇ ਜਾਂਦੇ ਹੋ, ਕਿਉਂਕਿ ਇਹਦੇ ਵਿੱਚ ਤੁਹਾਨੂੰ ਇਕੱਲੇ ਇਕੱਲੇ ਸਬਜੈਕਟ ਦੇ ਉੱਤੇ ਪੂਰੀ ਮਿਹਨਤ ਕਰਨੀ ਪੈਣੀ ਆ। ਮੈਥ ਹੋ ਗਿਆ, ਰੀਜ਼ਨਿੰਗ ਹੋ ਗਿਆ, ਪੰਜਾਬੀ ਹੋ ਗਿਆ, ਇੰਗਲਿਸ਼ ਹੋ ਗਿਆ, GK ਹੋ ਗਿਆ, ਕਰੰਟ ਅਫੇਅਰ ਹੋ ਗਿਆ। ਇਹਦਾ ਨੇਚਰ ਹੀ ਅਲੱਗ ਹੈ, ਇਹ 'ਚ ਵਨ ਲਾਈਨਰ ਆਉਂਦੇ ਨੇ, ਇਹਦੇ ਵਿੱਚ ਡਿਟੇਲ ਦੇ ਵਿੱਚ ਉਹਨਾਂ ਨੇ ਪੁੱਛਣਾ ਵਾ। ਤਾਂ ਇਹ ਚੀਜ਼ ਆ, ਸੋਚ ਸਮਝ ਕੇ ਜਿਹੜਾ ਵੀ ਡਿਸੀਜ਼ਨ ਲੈਣਾ ਹੋਇਆ ਉਹ ਲਿਓ। ਅੱਗੇ ਮੈਂ ਤੁਹਾਨੂੰ ਇਹੀ ਚੀਜ਼ ਨੂੰ ਮੈਂ ਮਤਲਬ ਤੁਹਾਨੂੰ ਬੇਨਤੀ ਕਰਦਾ ਕਿ ਆਪਦੇ ਮੁਤਾਬਕ ਇਹ ਚੀਜ਼ ਨੂੰ ਸਹੀ ਫੈਸਲਾ ਲਿਓ ਤਾਂ ਤੁਹਾਡਾ ਨੁਕਸਾਨ ਨਾ ਹੋਵੇ, ਠੀਕ ਆ। ਅਤੇ ਜੇ ਤੁਹਾਡੇ ਕੋਲ ਸਮਾਂ ਹੈਗਾ, ਵਧੀਆ ਤੁਸੀਂ ਤਿਆਰੀ ਕਰੋ ਆਫੀਸਰ ਲੈਵਲ ਦੀ, ਇਸ ਤੋਂ ਵਧੀਆ ਚੀਜ਼ ਕੀ ਹੋ ਸਕਦੀ ਹੈ? ਕੋਈ ਵੀ ਬੱਚਾ ਸੋਚਦਾ ਕਿ ਮੈਂ PCS ਲੱਗਾ, ਤਾਂ ਹੋਰ ਇਸ ਤੋਂ ਵਧੀਆ ਚੀਜ਼ ਕਿਹੜੀ ਹੁੰਦੀ ਆ। ਪਰ ਇੱਕ ਵਾਰ ਆਪਦੇ ਆਪ ਨੂੰ, ਆਪਦੀ ਸਿਚੁਏਸ਼ਨ ਨੂੰ ਜ਼ਰੂਰ ਉਸ ਟਾਈਮ ਦੇ ਉੱਤੇ ਦੇਖ ਲਿਓ ਕਿ ਤੁਹਾਡੀ ਕੈਪੇਬਿਲਿਟੀ ਕੀ ਆ, ਤੁਹਾਡੀ ਸਿਚੁਏਸ਼ਨ, ਕਿਉਂਕਿ ਹਰੇਕ ਬੱਚੇ ਦੇ ਘਰ ਦੇ ਹਾਲਾਤ ਵੱਖੋ ਵੱਖਰੇ ਹੁੰਦੇ ਨੇ। ਕਿਸੇ ਬੱਚੇ ਨੂੰ ਪੇਰੈਂਟਸ ਨੇ ਕਿਹਾ ਹੁੰਦਾ ਵੀ ਅਸੀਂ ਤੈਨੂੰ 5 ਸਾਲ ਦਿੱਤੇ, ਤੂੰ ਜੋ ਕਰਨਾ ਕਰ, ਤੈਨੂੰ ਅਸੀਂ ਬਿਲਕੁਲ ਵੀ ਕਿਸੇ ਚੀਜ਼ ਨੂੰ ਫੋਰਸ ਨਹੀਂ ਕਰਦੇ, ਨਾ ਵਿਆਹ ਨੂੰ ਕਰਦੇ ਹਾਂ, ਨਾ ਪ੍ਰਾਈਵੇਟ ਜੋਬ ਨੂੰ ਕਰਦੇ ਹਾਂ। ਉਹ ਬੱਚਾ ਚਾਹੇ ਇਹਦੀ ਵੀ ਕਰੋ, ਨਾਲ BC ਦੀ ਵੀ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੇ ਬੱਚੇ ਨੂੰ ਹੁਣ ਪਤਾ ਵਾ ਕਿ ਹੁਣ ਸਿਰਫ ਅਤੇ ਸਿਰਫ ਉਹਦਾ ਸਿਲੇਬਸ ਪੂਰਾ ਹੋਇਆ ਹੋਇਆ, ਜੇਕਰ ਅੱਗੇ ਪੇਪਰਾਂ ਦੇ ਵਿੱਚ ਉਹ ਰਿਵੀਜ਼ਨ ਚੰਗੀ ਤਰ੍ਹਾਂ ਕਰੀ ਗਿਆ, ਮੌਕ ਟੈਸਟ ਵਗੈਰਾ ਲਗਾਈ ਗਿਆ, ਤਾਂ ਆਉਣ ਵਾਲੇ 3-4 ਮਹੀਨੇ 'ਚ ਉਹਦੀ ਇੱਕ ਵਾਰ ਜੋਬ ਤੁਹਾਡੀ ਪੱਕੀ ਹੋ ਗਈ, ਬੀ ਜਾਂ ਸੀ ਦੇ ਵਿੱਚ ਤੁਸੀਂ ਲੱਗ ਗਏ, ਤਾਂ ਇਹ ਤਾਂ ਤੁਹਾਨੂੰ ਮੌਕੇ ਅੱਗੇ ਮਿਲਦੇ ਹੀ ਰਹਿਣਗੇ, ਠੀਕ ਆ। ਤਾਂ ਇਹ ਚੀਜ਼ਾਂ ਚੰਗੀ ਤਰ੍ਹਾਂ ਆਪਦੇ ਆਪ ਨੂੰ ਪਛਾਣੋ ਅਤੇ ਅੱਗੇ ਜਾ ਕੇ ਆਪਣਾ ਬੈਸਟ ਦਿਓ, ਠੀਕ ਆ ਜੀ। ਮੇਰੀ ਤਾਂ ਤੁਹਾਨੂੰ ਇਹੀ ਦੁਆ ਵਾ ਕਿ ਤੁਹਾਨੂੰ ਬਹੁਤ ਜਲਦੀ ਨੌਕਰੀ ਮਿਲ ਜਾਏ, ਕਿਉਂਕਿ ਜਦੋਂ ਇੱਕ ਸਰਕਾਰੀ ਨੌਕਰੀ ਤੁਹਾਨੂੰ ਮਿਲ ਗਈ ਤਾਂ ਤੁਹਾਡਾ ਫਿਊਚਰ ਸਿਕਿਉਰ ਆ। ਤੁਸੀਂ ਜਿੱਦਾਂ ਦੇ ਮਰਜ਼ੀ ਐਕਸਪੈਰੀਮੈਂਟ ਕਰ ਸਕਦੇ ਹੋ। ਪਰ ਇਸ ਟਾਈਮ ਦੇ ਉੱਤੇ ਜੇ ਤੁਹਾਡੇ ਕੋਲ ਜੋਬ ਨਹੀਂ ਗੀ, ਗਰੁੱਪ BC 'ਚ ਤੁਸੀਂ ਵਧੀਆ ਤਿਆਰੀ ਕੀਤੀ ਆ, ਹੈ ਨਾ, ਜਾਂ ਸ਼ੁਰੂ ਕੀਤੀ ਆ, ਜੇ ਤੁਹਾਨੂੰ ਲੱਗਦਾ ਕਿ ਹਾਂ ਗਰੁੱਪ ਏ 'ਚ ਤੁਹਾਡੇ ਕੋਲ ਟਾਈਮ ਆ ਤਾਂ ਇੱਧਰ ਚਲੇ ਜਾਓ। ਜੇਕਰ ਤੁਸੀਂ ਗਰੁੱਪ BC ਦਾ ਤੁਹਾਨੂੰ ਲੱਗਦਾ ਕਿ ਇਹ ਥੋੜ੍ਹਾ ਸੌਖਾ ਵਾ, ਪੋਸਟਾਂ ਵੀ ਆ ਰਹੀਆਂ ਨੇ, ਮੈਂ 6 ਮਹੀਨੇ ਸਾਲ ਲਾਊਂਗਾ ਤਾਂ ਮੇਰੇ ਆਰਾਮ ਦੇ ਨਾਲ ਇਹ ਕਲੀਅਰ ਹੋ ਜੂ, ਤਾਂ ਇੱਕ ਵਾਰ ਆਪਦਾ ਫਿਊਚਰ ਸਿਕਿਉਰ ਕਰਿਓ, ਠੀਕ ਆ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ ਜ਼ਰੂਰ, ਠੀਕ ਆ ਜੀ। ਬਾਕੀ ਵੈਲ ਵਿਸ਼ੇਸ ਆਪਣੀਆਂ ਤੁਹਾਡੇ ਨਾਲ ਆ। ਮੈਂ ਕੋਸ਼ਿਸ਼ ਕਰਾਂਗਾ ਕਿ ਜੇ ਕੋਈ ਵੀ ਹੈਲਪ ਹੋ ਸਕੀ ਇਹਦੇ ਲਈ। ਮੈਂ ਤੁਹਾਨੂੰ ਨਹੀਂ ਕਹਿ ਰਿਹਾ ਕਿ ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਂ ਖੁਦ ਇਹਦੀ ਤਿਆਰੀ ਨਹੀਂ ਕੀਤੀ ਕਦੇ। ਮੈਂ ਜਸਟ ਇਹਨੂੰ ਇੱਕ ਰੀਡ ਕੀਤਾ ਕਿ ਇਹ ਚੀਜ਼ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਆ। ਹਾਂ, ਇਹਨਾਂ ਪੇਪਰਾਂ ਲਈ ਮੈਂ ਤੁਹਾਡੀ ਜਿੰਨੀ ਵੀ ਮੇਰੇ ਤੋਂ ਹੈਲਪ ਹੋਏਗੀ ਪੇਪਰਾਂ ਦੇ ਵਿੱਚ ਦੇ ਦੌਰਾਨ, ਜਿੰਨੀ ਵੀ ਆਪਾਂ ਚਾਹੇ ਕਰੰਟ ਅਫੇਅਰ ਹੋ ਗਏ, ਚਾਹੇ GK ਦੇ ਕੁਐਸਚਨ ਹੋ ਗਏ, ਚਾਹੇ ਮੌਕ ਟੈਸਟ ਵਗੈਰਾ ਵੀ ਮੈਂ ਕੋਸ਼ਿਸ਼ ਕਰਾਂਗਾ ਬਣਾਉਣ ਦੀ, ਜੇਕਰ ਮੇਰੇ ਕੋਲ ਟਾਈਮ ਲੱਗਿਆ ਤਾਂ ਆਪਾਂ ਜ਼ਰੂਰ ਕਰਾਂਗੇ। ਤਾਂ ਇਹੀ ਆ ਮੇਰੀ ਤੁਹਾਨੂੰ, ਠੀਕ ਆ ਜੀ। ਤਾਂ ਆਲ ਦੀ ਬੈਸਟ ਸਾਰੇ ਕੈਂਡੀਡੇਟਸ ਨੂੰ। ਤਾਂ ਤੁਸੀਂ ਆਪਣੇ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ, ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਬੱਚਾ ਮਿਸਗਾਈਡ ਨਾ ਹੋਵੇ। ਅਤੇ ਕਿਉਂਕਿ ਕੋਰਸ ਵੇਚ ਜਾਣੇ ਆ ਲੋਕਾਂ ਨੇ, ਤੁਹਾਨੂੰ ਨੋਟਸ ਵੇਚ ਜਾਣੇ ਆ, ਅਤੇ ਉਸ ਟਾਈਮ ਦੇ ਉੱਤੇ ਤੁਸੀਂ ਕਹਿਣਾ ਕੋਈ ਗੱਲ ਨਹੀਂ ਯਾਰ, ਅੱਜ 1000 ਲਾਤਾ, 500 'ਚ ਕੀ ਉਹ ਹੁੰਦਾ। ਪਰ ਜਿਹੜਾ ਤੁਹਾਡਾ ਟਾਈਮ, ਪੈਸਾ ਵੀ ਆ ਜਾਊਗਾ, ਕੀ ਤੁਹਾਡਾ ਟਾਈਮ ਤਾਂ ਨਹੀਂ ਵੇਸਟ ਹੋ ਰਿਹਾ ਉਹ ਚੀਜ਼ 'ਤੇ, ਜਿਹੜੀ ਚੀਜ਼ ਤੁਹਾਨੂੰ ਪਤਾ ਵਾ ਕਿ ਇਹ ਅਜੇ ਇੰਨੀ ਛੇਤੀ 'ਚ ਨਹੀਂ ਹੋਣ ਵਾਲੀ, ਇਹਦੇ ਲਈ ਸਾਲ ਸਾਲ, 2-2 ਸਾਲ ਘੱਟੋ ਘੱਟ ਤਾਂ ਲੱਗਦੇ ਹੀ ਆ ਬੱਚਿਆਂ ਨੂੰ। ਮੈਨੂੰ ਨਹੀਂ ਲੱਗਦਾ ਕਿ ਕੋਈ 4-6 ਮਹੀਨੇ 'ਚ PCS ਅੱਜ ਸ਼ੁਰੂ ਕੀਤਾ ਅਤੇ ਉਹ ਕਰੈਕ ਕਰ ਲੂਗਾ, ਠੀਕ ਆ। ਤਾਂ ਮੇਰੀ ਆਪਦੀ ਪਰਸਨਲ ਓਪੀਨੀਅਨ ਇਹੀ ਆ, ਤਾਂ ਅੱਗੇ ਤੁਹਾਡੀ ਆਪਣੀ ਇੱਛਾ ਵਾ, ਤਾਂ ਆਪਦਾ ਫੈਸਲਾ ਆਪ ਲਓ। ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਸਾਰੇ ਪੇਪਰ ਭਰੋ, ਤਾਂ ਕੋਈ ਇਸ਼ੂ ਵਾਲੀ ਗੱਲ ਨਹੀਂ। ਬਾਕੀ ਜੇਕਰ ਤੁਸੀਂ ਉਹ ਚੀਜ਼ ਨੂੰ ਦੇਖਣਾ ਹੀ ਚਾਹੁੰਦੇ ਹੋ, ਪਰਖਣਾ ਚਾਹੁੰਦੇ ਹੋ, ਤਾਂ ਉਹ ਕਰਿਓ, ਬਸ ਤੁਹਾਡਾ ਨੁਕਸਾਨ ਨਾ ਹੋਵੇ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਧੰਨਵਾਦ ਜੀ।